ਭਾਜੀ, ਤੁਸੀਂ ਉੱਥੇ ਹੈਗੇ ਨਹੀਂ ਸੀਗੇ। ਅਸੀਂ 10-15 ਮਿਲ ਕੇ ਬੰਦਿਆਂ ਨੇ ਘੋੜੇ ਨੂੰ ਕਢਾਇਆ।
ਅੱਛਾ।
ਹਾਂ, ਨਾਲੇ ਘੋੜਾ ਨਹੀਂ, ਖੱਚਰ ਹੈਗਾ। ਘੋੜਾ ਤਾਂ ਤਾਂ ਵੀ ਖਿੱਚ ਲੇਗਾ, ਖੱਚਰ ਵਿਚਾਰਾ ਕਿੱਥੋਂ ਖਿੱਚ ਲੂਗਾ ਐਡਾ?
ਇਹ ਕਹਿੰਦੇ ਬਾਵਜੂਦ ਵੀ ਉੱਤੇ ਮਾਰਦੇ ਸੀ ਉਹਦੇ ਵੀ।
ਡਿੱਗਣ ਦੇ ਬਾਵਜੂਦ ਵੀ
ਉੱਤੇ ਛੈਂਟੇ ਮਾਰਦੇ ਪਏ ਸੀ ਤੇ ਅਸੀਂ ਰੋਕਿਆ, ਅਸੀਂ ਖੜਾ ਕੀਤਾ, ਪਾਣੀ ਪਿਲਾਇਆ, ਉਹਨੂੰ ਖਿਲਾਇਆ, ਭੁੱਖੇ ਢਿੱਡ, ਭੁੱਖੇ ਢਿੱਡ। ਤੇ ਅਸੀਂ ਰੋਕਿਆ ਵੀ ਨਹੀਂ ਲੈ ਕੇ ਇਹਨਾਂ ਨੂੰ, ਉਹਨੂੰ ਪਾਣੀ ਪਿਲਾਇਆ, ਚੱਕਿਆ, ਸਾਰੀ ਜਨਤਾ ਨੇ ਇੱਥੇ ਰੋਕ ਕੇ। ਤੇ ਤਾਂ ਫਿਰ ਇਹ ਕਹਿੰਦੇ ਬੰਦੇ ਬੁਲਾ ਕੇ ਲੈ ਕੇ ਆਉਣੇ, ਬੰਦਾ ਉੱਥੇ ਕੋਈ ਨਹੀਂ ਆਇਆ। ਇਹ ਜਿਹੜਾ ਉੱਤੇ ਵਜਨ ਪਾਇਆ ਹੋਇਆ, ਇਹ ਚੋਰੀ ਦਾ ਵਾ।
ਕੀ ਲੱਗਦਾ ਹੈ, ਸਰਕਾਰੀ ਪ੍ਰਾਪਰਟੀ ਮੇਰੇ ਹਿਸਾਬ ਨਾਲ ਲੱਗ ਰਹੀ ਹੈ, ਇਹ ਸਰਕਾਰੀ ਖੰਭਾ ਲੱਗ ਕੀ ਲੱਗਦਾ ਹੈ ਕਿ ਇਹ ਜਿਹੜੇ ਬੰਦੇ ਨੇ ਚੁਕਾਇਆ, ਉਹ ਬੰਦੇ ਇੱਥੇ ਕੋਈ ਨਹੀਂ ਆਇਆ?
ਹਾਂਜੀ। ਨਹੀਂ, ਕੋਈ ਨਹੀਂ ਆਇਆ।
ਇਹ ਬਾਬਾ ਜੀ ਇਕੱਲੇ ਚੱਕੀ ਫਿਰਦੇ ਸੀ?
ਹਾਂਜੀ, ਇਹ ਕਾਲੀ ਸੜਕ ਤੇ ਵੇਚਣ ਗਏ ਸੀ, ਉਹਨੇ ਮੈਨੂੰ ਲੱਗਦਾ ਕਬਾੜੀਏ ਨੇ ਲਿਆ ਨਹੀਂ, ਇਹ ਦੁਬਾਰਾ ਫਿਰ ਉੱਥੇ ਰੱਖਣ ਜਾ ਰਹੇ ਸੀ ਜਿੱਥੋਂ ਚੱਕਿਆ ਵਾ।
ਹੁਣ ਇੰਨਾ ਨੁਕਸਾਨ ਹੋ ਗਿਆ ਤੁਹਾਡਾ, ਇਹ ਜਾਨਵਰ ਨੂੰ ਵੀ ਸੱਟ ਫੇਟ ਲੱਗ ਗਈ, ਉਹ ਬੰਦੇ ਵੀ ਪੈਸੇ ਨਹੀਂ ਦੇ ਕੇ ਗਏ। ਇਹ ਸਰਕਾਰ ਵੀ ਇਹ ਸਮਾਨ ਵੀ ਹੋ ਸਕਦਾ ਚੋਰੀ ਦਾ ਹੋਵੇ, ਫਿਰ ਕੀ ਕਰੋਗੇ ਜੇ ਚੋਰੀ ਦਾ ਸਮਾਨ?
ਮੈਂ ਜਾਣਦਾ ਹੀ ਨਹੀਂ ਉਹਨਾਂ ਨੂੰ, ਬੰਦੇ ਬਾਹਰਲੇ ਸੀਗੇ। ਮੈਂ ਜਾਣਦਾ ਹੁੰਦਾ ਤਾਂ ਇੱਥੇ ਆਣੇ, ਉੱਥੇ ਵੀ ਜਾ ਕੇ ਆਇਆ।
ਭਾਜੀ, ਕਾਲੀ ਸੜਕ ਤੇ ਕਬਾੜੀਏ ਕੋਲ ਵੇਚਣ ਗਏ ਸੀਗੇ।
ਤੁਸੀਂ ਕਿੱਥੇ ਗਏ ਸੀ ਕਾਲੀ ਸੜਕ ਤੇ? ਕਿਹਨੂੰ ਵੇਚਣ ਗਏ ਸੀ ਇਹ?
ਉਹ ਪਲਾਟ ਤੇ ਸਿੱਟਣ ਲੱਗੇ ਸੀ ਉੱਥੇ।
ਕਿਹੜੇ ਪਲਾਟ 'ਤੇ ਸਿੱਟਣ ਲੱਗੇ ਸੀਗੇ?
ਜੇ ਕਾਲੀ ਸੜਕ ਤੇ ਪਹਿਲੀ ਸੜਕ ਤੇ।
ਕੰਮ ਕਰਦਾ, ਕਬਾੜੀਏ ਕੋਲ
ਕਾਲੀ ਸੜਕ ਉੱਤੇ ਤਾਂ ਪੱਥਰ ਦੀ ਫੈਕਟਰੀ ਹੈ, ਉੱਥੇ ਤਾਂ ਕੋਈ ਪਲਾਟ ਹੈ ਹੀ ਨਹੀਂ।
ਪਿਛਲੇ ਪਾਸੇ।
ਨਹੀਂ, ਥੱਲੇ ਉਤਰ ਕੇ ਜੇ, ਥੱਲੇ ਉਤਰ ਕੇ ਨਾ ਪਹਿਲੀ ਗਲੀ 'ਚ ਨਾਲ ਥੋੜਾ ਜਿਹਾ ਪਲਾਟ ਆ, ਉਹ ਬਾਬੂ ਨੇ ਲਾਉਣ ਨਹੀਂ ਦਿੱਤਾ ਉੱਥੇ।
ਅੱਛਾ।
ਹਾਂਜੀ।
ਨਹੀਂ, ਉਹ ਬੰਦੇ ਉੱਥੇ ਕਿਉਂ ਲਾਉਣ ਲੱਗੇ ਸੀ? ਉਹਨੂੰ ਆਉਣਾ ਪਲਾਟ?
ਪਤਾ ਨਹੀਂ ਉਹਨਾਂ ਦਾ ਸੀ।
ਕਬਾੜੀਆ ਉੱਥੇ।
ਨਹੀਂ।
ਕਬਾੜੀਏ ਕੋਲ ਵੇਚਣ ਗਏ ਸੀਗੇ।
ਸਰਕਾਰ ਨੇ ਤੈਨੂੰ ਕੁਝ ਦੇਣਾ ਵਾ ਇਹਦਾ? ਸਰਕਾਰ ਨੇ ਕੁਝ ਨਹੀਂ ਦੇਣਾ ਬਾਬੇ ਤੈਨੂੰ ਇਹਦਾ। ਤੈਨੂੰ ਬਹੁਤ ਸ਼ਰਮ ਆਣੀ ਚਾਹੀਦੀ ਹੈ। ਘੋੜਾ ਬੱਚਾ ਇੱਕ ਹੈਗਾ ਵਾ, ਠੀਕ ਹੈ, ਬੱਚੇ ਦੀ ਤੂੰ ਜਾਨ ਲੈ ਰਿਹਾ ਬਾਬੇ। ਨਾ ਤੇਰੇ ਕੋਲ ਕੁਝ ਕਾਗਜ਼ ਹੈਗਾ ਵਾ, ਨਾ ਤੇਰੇ ਕੋਲ ਕੁਝ ਹੈਗਾ ਵਾ, ਨਾ ਇੰਨੀ ਵੱਡੀ ਲੰਬੀ ਲੰਬੀ ਪਾਈਪ ਦਾ ਤੇਰੇ ਕੋਲ ਕੁਝ ਹੈਗਾ ਵਾ, ਤੇ ਉਹ ਕੁਝ ਵੀ ਨਹੀਂ ਹੈਗਾ, ਤੂੰ ਲੈ ਕੇ ਕਿਉਂ ਜਾ ਰਿਹਾ ਵਾ?
ਇਹਨਾਂ ਨੇ ਲਦਵਾਇਆ ਸੀ ਇਹ?
ਨਹੀਂ, ਅਸੀਂ ਨਹੀਂ ਲਦਵਾਇਆ। ਅਸੀਂ ਉੱਥੇ ਗਏ ਸੀ ਨਾ, ਉੱਥੇ ਬਾਤੀ ਚੌਂਕ, ਉਹ ਅਸੀਂ ਗਏ ਸੀ, ਕੰਮ ਹੋਇਆ ਨਹੀਂ ਸਾਡੇ ਤੋਂ।
ਇਹ ਕਿੰਨੇ ਕੁ ਕੁਇੰਟਲ ਦਾ ਹੋਊਗਾ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਹੋਣਾ ਹੈ ਘੱਟ ਤੋਂ ਘੱਟ 8 ਕੁਇੰਟਲ, 10 ਟਨ ਮੰਨ ਲਓ, ਟਨ ਮੰਨ ਲਓ ਇਹਨੂੰ।
10 ਟਨ?
ਨਹੀਂ, 10 ਟਨ ਨਹੀਂ, 10 ਕੁਇੰਟਲ।
ਉਹ ਕੀਤਾ ਹੈ ਬੰਦੇ?
ਨਹੀਂ ਭਾਜੀ, ਇਹ ਬਿਲਕੁਲ ਗਲਤ ਕੰਮ ਹੈ, ਜਾਨਵਰ ਤੇ ਇੰਨਾ ਵਜਨ ਪਾਉਣਾ।
ਅੱਛਾ।
ਹਾਂਜੀ, ਤੇ ਬੜੀ ਮੁਸ਼ਕਲ ਨਾਲ ਭਾਜੀ ਇਹਨੂੰ ਅਸੀਂ ਪਾਣੀ ਪਿਲਾ ਕੇ ਇਹਨੂੰ ਖੜਾ ਕੀਤਾ ਹੈਗਾ, ਇੰਨਾ ਜ਼ਿਆਦਾ ਵਜਨ ਸੀ ਇਹਦਾ।
ਕੀ ਲੱਗਦਾ, ਜਿਸ ਹਿਸਾਬ ਨਾਲ ਜਾਨਵਰ ਦੀ ਸਿਹਤ ਹੈ, ਕਿੰਨਾ ਕੁ ਵਜਨ ਤੇ ਲੱਦਿਆ ਜਾਣਾ ਚਾਹੀਦਾ?
ਭਾਜੀ, ਕੁਆਂਟਲ ਖੰਡ ਇੱਥੇ ਲੱਦਿਆ ਜਾਣਾ ਚਾਹੀਦਾ, ਇਹਦਾ ਘੱਟੋ ਘੱਟ 6-7 ਕੁਆਂਟਲ ਇੱਥੇ ਲੱਦਿਆ ਹੋਇਆ ਉਹਨਾਂ ਨੇ ਬੇਜ਼ਬਾਨ ਤੇ।
ਜਿਹਦੀ ਕਪੈਸਿਟੀ 1.5 ਟਨ, 1.5 ਕੁਇੰਟਲ ਚੱਕਣ ਦੀ, ਉਹਦੇ 7-8 ਟਨ ਕੁਇੰਟਲ ਲੱਦ ਦੋਗੇ ਤਾਂ ਕੀ ਉਹ ਚੱਲ ਪਏਗਾ?
ਨਹੀਂ ਜੀ ਨਹੀਂ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, VAN NEWS PUNJAB ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਕਰਮਵੀਰ ਸ਼ਰਮਾ। ਦੋਸਤੋ, ਅੱਜ ਇਨਸਾਨ ਦਾ ਜਿਹੜਾ ਲਾਲਚ ਹੈ ਉਹ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਉਹ ਇਹ ਨਹੀਂ ਦੇਖਦਾ ਕਿ ਜਿਹੜਾ ਜਾਨਵਰ ਉਹ ਉਹਦੇ ਕੋਲ ਹੈ ਉਹ ਕਿੰਨੀ ਕੁ ਪਾਵਰ ਦਾ ਹੈ, ਕਿੰਨਾ ਕੁ ਸ਼ਕਤੀਸ਼ਾਲੀ ਹੈ, ਕਿੰਨਾ ਕੁ ਉਹ ਤਾਕਤਵਰ ਹੈ। ਉਹਦੇ ਉੱਤੇ ਉਹ ਇੰਨਾ ਜ਼ਿਆਦਾ ਵਜ਼ਨ ਲੱਦ ਦਿੰਦਾ ਹੈ ਕਿ ਉਹ ਜਿਹੜਾ ਜਾਨਵਰ ਹੈ ਉਹ ਰੇੜੇ ਸਮੇਤ ਆਖਰ ਗਿਰ ਜਾਂਦਾ ਹੈ ਤੇ ਉਹ ਹੋ ਸਕਦਾ ਸੀ ਉਹਦੇ ਲੱਤ ਪੈਰ ਵੀ ਟੁੱਟੇ ਹੋਣ। ਤੋਂ ਦਿਖਾਣਾ ਇਹ ਜਾਨਵਰ ਹੈ, ਇਹ ਜਾਨਵਰ ਕਿੱਡਾ ਕੁ ਤਕੜਾ ਤੁਹਾਨੂੰ ਨਜ਼ਰ ਆ ਰਿਹਾ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜਾ ਜਾਨਵਰ ਹੈ ਇਹ ਆਖਰ ਕਿੰਨਾ ਕੁ ਤਕੜਾ ਨੇ। ਇਹ ਭਾਈਆ ਜੀ ਨਾਲ ਨੇ, ਇਹ ਇੱਕ ਸਰਕਾਰੀ ਪੋਲ ਜਿਹੜਾ ਉਹਦੇ ਉੱਪਰ ਲੱਦਿਆ ਹੋਇਆ ਸੀ। ਭਾਈ, ਇਹ ਤੁਸੀਂ ਲੈ ਕੇ ਆਏ ਸੀ ਇਹ?
ਹਾਂਜੀ।
ਇਹ ਤੁਸੀਂ ਲੈ ਕੇ ਆਏ ਹੋ?
ਹਾਂਜੀ।
ਕਿੱਥੇ ਲੈ ਕੇ ਆਏ ਹੋ?
ਇਹ ਦੋ ਜਗ੍ਹਾ ਤੋਂ ਲੱਦੇ ਆ, ਉੱਥੋਂ ਬੱਸ ਚੋਂ ਲੱਦੇ ਸੀ, ਕਾਲੀ ਸੜਕ ਤੇ ਲਾਉਣਾ ਸੀ।
ਕਿਹਨੇ ਲੱਦਿਆ ਜੀ ਇਹ?
ਉਹ ਬੰਦੇ ਨਾਲ ਸੀਗੇ ਮੇਰੇ, ਉਹ ਮੋਟਰਸਾਈਕਲ ਤੇ।
ਅੱਛਾ।
ਤੇ ਉਹ ਹੁਣ ਟੱਕਰਦੇ ਨਹੀਂ, ਮੈਨੂੰ ਪਤਾ ਨਹੀਂ ਕਿੱਧਰ ਚਲੇ ਗਏ।
ਇਹ ਜਾਨਵਰ ਤੁਹਾਡਾ ਹੈ?
ਹਾਂਜੀ।
ਇਹ ਕਿੰਨਾ ਕੁ ਤਕੜਾ ਜਾਨਵਰ ਤੁਹਾਨੂੰ ਲੱਗਦਾ ਸੀ, ਇਹਦੇ 'ਚ ਜਾਇਜ਼ ਸੀ ਆਹ ਇੰਨਾ ਵਜਨ ਲੱਦਣਾ?
ਬਹੁਤ ਖਰਚਾ ਹੈ ਨਹੀਂ ਜੀ, ਗਰੀਬ ਬੰਦਾ। ਮੈਂ ਕਿਹਾ ਚੱਲ ਲਾ ਲੈਂਦੇ, ਕਿਹੜਾ 300 ਬਣਦਾ ਲਾ ਲੈਂਦੇ।
ਨਹੀਂ, 300 ਬਣਦਾ ਠੀਕ ਹੈ, ਤੁਸੀਂ 300 ਨਹੀਂ, ਮੈਂ ਕਹਿੰਦਾ ਪਰਮਾਤਮਾ ਤੁਹਾਡਾ 2000 ਬਣਾਵੇ, ਪਰ ਇਸ ਜਾਨਵਰ ਤੇ ਤਸ਼ੱਦਦ ਕਰਨਾ ਠੀਕ ਸੀ?
ਹੁਣ ਕੀ ਕਰੀਏ ਹੁਣ? ਹੈ ਨਹੀਂ ਹੁਣ ਕਰੀਏ। ਨਹੀਂ ਹੁਣ ਇਹਨੂੰ ਹੀ ਪਾਉਣਾ ਕੀ ਪਤਾ, ਚੰਗਾ ਭਲਾ ਲੈ ਕੇ ਗਿਆ ਜੀ ਹੁਣ।
ਹਾਂਜੀ।
ਚੰਗਾ ਭਲਾ ਲੈ ਕੇ ਗਿਆ, ਉੱਥੇ ਲਾਇਆ ਨਹੀਂ ਉਹਨਾਂ ਨੇ।
ਕਿੱਥੇ ਨਹੀਂ ਲਵਾਇਆ?
ਆ ਕਾਲੀ ਸੜਕ ਤੇ।
ਤੇ ਫਿਰ ਉਹ ਕਿੱਥੇ ਲਵਾਉਣਾ ਚਾਹੁੰਦੇ ਸੀ ਇਹਨੂੰ?
ਉਹ ਕਹਿੰਦੇ ਦੁਬਾਰੇ ਉੱਥੇ ਹੀ ਲਾਉਣਾ ਫੇਰ ਦੁਬਾਰੇ।
ਤੁਹਾਨੂੰ ਨਹੀਂ ਪਤਾ ਇਹ ਸਰਕਾਰੀ ਚੀਜ਼ ਹੈ?
ਮੈਨੂੰ ਕਿ ਇੰਨਾ ਪੜਿਆ ਹੁੰਦਾ ਤਾਂ ਮੈਂ ਰੇੜੇ ਚ ਲਾਉਣਾ ਸੀਗਾ।
ਨਹੀਂ, ਰੇੜਾ ਤਾਂ ਨਹੀਂ ਚਲਾਉਂਦੇ ਬਾਬਾ ਜੀ, ਪਰ ਗੱਲ ਇਹਦਾ ਸਭ ਨੂੰ ਪਤਾ ਹੈ ਕਿ ਇਹ ਪੋਲ ਨੇ ਜਿਹੜੇ ਸਰਕਾਰੀ ਪੋਲ ਨੇ, ਇਹ ਸਰਕਾਰੀ ਪ੍ਰਾਪਰਟੀ ਹੈ, ਤੁਸੀਂ ਇਦਾਂ ਕਿੱਦਾਂ ਆਪਣੇ ਰੇੜੇ ਤੇ ਲੱਦ ਲਈ?
ਹੈਂ? ਮੈਨੂੰ ਪਤਾ ਨਹੀਂ ਜਦ ਲੱਦੀ ਜਾਂਦੇ ਲੋਕ ਕਿ ਮੈਂ ਅੱਗੇ ਕਈ ਵਾਰੀ ਲਾਏ ਨੇ।
ਇਹ ਪਹਿਲਾਂ ਵੀ ਵੇਚ ਕੇ ਆਏ ਹੋ ਕਿਤੇ ਇਦਾਂ ਦੇ?
ਇੱਕ ਦਿਨ ਨਹੀਂ ਨਹੀਂ, ਵੇਚਿਆ ਨਹੀਂ।
ਹਾਂ,
ਆ ਜਿਹੜੇ ਆਹ ਕੈਮਰੇ ਕੁਮਰੇ ਨਾ ਸੜਕਾਂ ਤੇ ਹੀ ਸੜਦੇ ਆ ਉਹ, ਸੜਕਾਂ ਦੇ ਵਿੱਚ ਸੜਦੇ ਆ।
ਹਾਂ, ਤੇ ਤੁਸੀਂ ਪਹਿਲਾਂ ਵੀ ਛੱਡ ਕੇ ਆਉਂਦੇ ਰਹੇ ਹੋ ਇਦਾਂ ਦੇ?
ਪਤਾ ਨਹੀਂ ਉਹ ਨਹੀਂ ਆਦਾ, ਪਹਿਲੀ ਵਾਰੀ ਲੱਦਾ, ਦੂਜੇ ਖੰਭੇ ਛੱਡ ਕੇ ਆਉਂਦੇ ਸੀ ਜਿਹੜੇ ਸੀਮਿੰਟ ਦੇ ਹੁੰਦੇ।
ਅੱਛਾ, ਇਹਦਾ ਕਿੰਨਾ ਕੁ ਵਜਨ ਹੋਏਗਾ ਤੁਹਾਡੇ ਹਿਸਾਬ ਨਾਲ?
ਉਹ ਬਿਜਲੀ ਉਹ 1.5 ਕੁਇੰਟਲ ਕਹਿ ਕੇ ਮੈਨੂੰ ਲੱਦ ਕੇ ਲਿਆਇਆ।
ਇਹ 1.5 ਕੁਇੰਟਲ ਦਾ ਹੈਗਾ ਤੁਹਾਨੂੰ ਲੱਗਦਾ ਹੈ?
ਪਤਾ ਨਹੀਂ ਉਹ ਕਰੇਨ ਨੇ ਲੱਦੇ, ਮੈਂ ਕੀ
ਜਿਹੜੀ ਚੀਜ਼ ਕ੍ਰੇਨ ਨੇ ਲੱਦਣੀ ਪੈ ਗਈ ਉਹ 1.5 ਕੁਇੰਟਲ ਦੀ ਹੋਊਗੀ, ਆਪੇ ਸੋਚੋ।
ਪਤਾ ਬਾਬੂ ਜੀ, ਮੈਂ ਕਿਹਾ ਚੱਲ ਹੌਲੀ ਹੌਲੀ ਲਾਇਆ ਉਹਨੇ ਕਿਹੜਾ, ਮੈਂ ਕਿਹਾ ਪੱਧਰ ਰਸਤਾ ਸੀ, ਮੈਂ ਕਿਹਾ ਲਾਇਆ ਉਹਨੇ। ਮੈਂ ਗਰੀਬ ਆਦਮੀ ਨੂੰ
ਇਹ ਜਾਨਵਰ ਦੇਖੋ ਵਿਚਾਰਾ, ਇਹਦਾ ਪੈਰ ਮੁੜਿਆ ਪਿਆ ਸਾਰਾ, ਦੇਖੋ ਆਹ ਦੇਖਿਓ, ਆਹ ਕੀ ਹਾਲ ਹੋਏ ਨੇ ਤੁਹਾਡੇ ਸਾਹਮਣੇ ਹੈ।
ਮੈਂ ਖੁਰੀਆਂ, ਮੈਂ ਕਿਹਾ ਖੁਰੀਆਂ ਲਵਾਉਣੀਆਂ, ਖੁਰੀਆਂ ਲਵਾਉਣੀਆਂ ਸੀ ਅੱਜ, ਖੁਰੀਆਂ ਵਾਲਾ
ਇਹ ਵਿਚਾਰੇ ਇਹਦੇ ਸਾਰੇ ਹੱਡ ਨਿਕਲੇ ਪਏ ਆ। ਤੁਸੀਂ ਆਹ ਸਾਰਾ ਇੱਥੋਂ ਆਹ ਦੇਖੋ, ਆ ਭਾਈ ਦਿਖਾਓ ਇੱਥੋਂ ਮਾੜਾ ਜਿਹਾ, ਆਹ ਦੇਖੋ ਸਾਰਾ ਇਹਦਾ ਕਿੰਨੀ ਕਿੰਨੀ ਸੱਟ ਇਹਨੂੰ ਵੱਜੀ ਹੋਈ।
ਮੈਂ ਕਿਹਾ ਮੈਂ ਉਹ ਇੱਥੇ ਲੱਗਿਆ ਨਾ, ਉਹ ਉੱਥੇ ਉਹ ਲੱਗਿਆ ਨਾ ਫੱਟੀ।
ਹਾਂਜੀ, ਇਹ ਹੁਣ ਵੱਜਿਆ ਨਾ, ਜੇ ਆਪਣੇ ਇੰਨੀ ਕੁ ਸੱਟ ਲੱਗ ਜਾਵੇ ਨਾ ਬਾਬਾ ਜੀ, ਆਪਾਂ ਨੂੰ ਚੈਨ ਨਹੀਂ ਮਿਲਦਾ।
ਹਾਂਜੀ, ਆਹ ਤਾਂ
ਕੀ ਲੱਗਦਾ ਜੇ ਸਹੀ ਕਰ ਰਹੇ ਹੋ ਸਾਰਾ ਕੁਝ ਇਹ? ਉਹ ਬੰਦੇ ਕਿੱਥੇ ਨੇ ਹੁਣ ਜਿਹਨਾਂ ਜਿਹਦੇ ਤੋਂ ਲੈ ਕੇ ਆਏ?
ਹੁਣ ਮੈਂ ਕਿਹੜਾ ਜਾਣਦਾ ਉਹਨਾਂ ਨੇ।
ਤੁਸੀਂ ਬਿਨਾਂ ਜਾਣ ਪਛਾਣੀ ਲੱਦ ਲਿਆ?
ਹਾਂ, ਗਾਹਕ ਜਿਹੜੇ ਜਾਣਦੇ, ਮੈਨੂੰ ਜਾਣਦੇ ਹੁੰਦੇ ਮੈਂ ਹੁਣ ਲੱਗਦਾ ਨਾ ਇਹ।
ਹੁਣ ਕਿੱਥੇ ਖੜੇ ਹੋ? ਜੇਕਰ ਹੁਣ ਆਏ ਤੇ ਇਹ ਕਿੱਥੇ ਛੱਡ ਕੇ ਆਉਂਗੇ ਫਿਰ ਇਹਨੂੰ? ਹੁਣ ਤੁਹਾਡਾ ਰੇੜਾ ਵੀ ਤਕਰੀਬਨ ਟੁੱਟਿਆ ਹੋਇਆ ਲੱਗਦਾ ਹੈ, ਨਾਲ ਵੱਟੇ ਬੁੱਟੇ ਵੀ ਚੱਕੇ ਹੋਏ ਆ ਸਾਰੇ। ਇਹ ਕਿੱਥੇ ਲੈ ਕੇ ਚੱਲੇ ਹੋ ਤੁਸੀਂ ਸਾਰਾ ਕੁਝ?
ਇਹ ਥੋੜਾ ਨਾ ਜਿਹੜਾ ਦਾਬੂ ਸੀਗਾ, ਇਹ ਤਾਂ ਕਰਕੇ ਪਿੱਛੇ ਲੱਦੇ ਵਜਨ ਕੀਤਾ ਸੀਗਾ।
ਹਾਂ,
ਪਿੱਛੇ ਵਜਨ ਕੀਤਾ ਥੋੜਾ ਜਿਹਾ ਹਨਾ, ਫਿਰ ਆ ਗੱਡੀਆਂ
ਤੁਹਾਨੂੰ ਪਤਾ ਹੈ ਰੇੜੇ ਤੇ ਕਿੰਨਾ ਵਜਨ ਲੱਦਿਆ ਜਾ ਸਕਦਾ ਹੈ?
10 ਕੁਇੰਟਲ ਲੱਦਦੇ ਜੀ ਵੱਧ ਤੋਂ ਵੱਧ।
10 ਕੁਇੰਟਲ ਕਿ 8 ਕੁਇੰਟਲ?
ਨਹੀਂ, 10 ਕੁਇੰਟਲ ਵੀ, 8 ਵੀ ਲੱਦ ਲਈ, 5 ਵੀ ਲੱਦ ਲਈਦਾ।
ਨਹੀਂ, ਵੱਧ ਤੋਂ ਵੱਧ ਜਿਹੜੀ ਗਾਈਡਲਾਈਨ ਹੈ, ਕਿੰਨਾ ਵਜਨ ਆਪਾਂ ਲੱਦ ਸਕਦੇ ਹਾਂ ਰੇੜੇ ਤੇ, ਤੁਹਾਨੂੰ ਇੰਨਾ ਪਤਾ ਹੈ?
ਹਾਂ ਜੀ, 10 ਕੁਇੰਟਲ ਤੋਂ ਵੱਧ ਨਹੀਂ ਲੱਦਦੇ।
ਇੱਕ ਘੋੜਾ ਤੁਹਾਡਾ ਲੱਗਦਾ 10 ਕੁਇੰਟਲ ਖਿੱਚ ਲੂਗਾ ਵਿਚਾਰਾ?
ਖਿੱਚ ਲੈਂਦਾ ਹੈ।
ਇਹ ਖਿੱਚ ਲੂਗਾ 10 ਕੁਇੰਟਲ?
ਹੁਣ ਖਿੱਚ ਕੇ ਹੀ ਲਿਆ ਹੈ।
ਬਾਬਾ ਜੀ, ਉਹਦੀ ਸੰਗੀ ਨੱਪਣ ਨਾਲ ਤਾਂ ਜੋ ਮਰਜ਼ੀ ਕਰਾ ਲਓ ਉਹਦੇ ਕੋਲੋਂ, ਜੇ ਤੁਸੀਂ ਉਹਦੇ ਮਾਰ ਮਾਰ ਛਾਂਟੇ ਉਹਨੂੰ ਲੈ ਕੇ ਜਾਓਗੇ ਤਾਂ ਉਹ ਤਾਂ ਵਿਚਾਰਾ ਚੱਲੂਗਾ ਹੀ ਨਾ ਕਿਵੇਂ ਨਾ ਕਿਵੇਂ, ਚਾਹੇ ਉਹਦਾ ਹੱਡ ਗੋਡਾ ਟੁੱਟ ਜਾਵੇ, ਤੁਹਾਨੂੰ ਕੀ ਦਿੱਕਤ ਹੈ, ਛੱਡ ਦੋਗੇ ਤੁਸੀਂ ਤਾਂ।
ਡਿੱਗਿਆ ਭਾਜੀ, ਡਿੱਗਿਆ ਇਹ।
ਇਹ ਘੋੜਾ ਡਿੱਗਿਆ ਵੀ ਹੈ ਨਾ?
ਇੱਥੇ ਹੀ ਡਿੱਗਿਆ ਨਾ, ਇੱਥੇ ਹੀ।
ਇਹ ਡਿੱਗਿਆ ਨਾ, ਇਹ ਡਿੱਗਿਆ ਕਿਉਂ ਹੈ? ਵਜਨ ਜ਼ਿਆਦਾ ਸੀ ਤਾਂ ਹੀ ਡਿੱਗਿਆ ਨਾ।
ਪਤਾ ਨਹੀਂ।
ਭਾਜੀ, ਤੁਸੀਂ ਕੋਈ ਸੀਗਾ ਇੱਥੇ ਜਦੋਂ ਇਹ ਘੋੜਾ ਡਿੱਗਿਆ? ਭਾਜੀ, ਕੀ ਲੱਗਦਾ ਹੈ, insaniyat ਨੂੰ ਸ਼ਰਮਸਾਰ ਕਰਦੀਆਂ ਤਸਵੀਰਾਂ ਇਸ ਟਾਈਮ ਆ ਰਹੀਆਂ ਨੇ?
ਭਾਜੀ, ਤੁਸੀਂ ਉੱਥੇ ਹੈਗੇ ਨਹੀਂ ਸੀਗੇ। ਅਸੀਂ 10-15 ਮਿਲ ਕੇ ਬੰਦਿਆਂ ਨੇ ਘੋੜੇ ਨੂੰ ਕਢਾਇਆ।
ਅੱਛਾ।
ਹਾਂ, ਨਾਲੇ ਘੋੜਾ ਨਹੀਂ ਖੱਚਰ ਹੈਗਾ। ਘੋੜਾ ਤਾਂ ਤਾਂ ਵੀ ਖਿੱਚ ਲਗਾ, ਖੱਚਰ ਵਿਚਾਰਾ ਕਿੱਥੋਂ ਖਿੱਚ ਲੂਗਾ ਐਡਾ?
ਡਿੱਗਣ ਦੇ ਬਾਵਜੂਦ ਵੀ ਉੱਤੇ ਮਾਰਦੇ ਸੀ ਉਹਦੇ ਵੀ।
ਡਿੱਗਣ ਦੇ ਬਾਵਜੂਦ ਵੀ
ਉੱਤੇ ਛੈਂਟੇ ਮਾਰਦੇ ਪਏ ਸੀ ਤੇ ਅਸੀਂ ਰੋਕਿਆ, ਅਸੀਂ ਖੜਾ ਕੀਤਾ, ਪਾਣੀ ਪਿਲਾਇਆ, ਉਹਨੂੰ ਖਿਲਾਇਆ, ਭੁੱਖੇ ਢਿੱਡ, ਭੁੱਖੇ ਢਿੱਡ।
ਅੱਛਾ।
ਇਹ ਚੋਰੀ ਦਾ ਸਮਾਨ ਲੱਦਿਆ ਹੋਇਆ ਵਾ।
ਸਮਾਨ ਤੁਹਾਡਾ ਹੈ?
ਨਹੀਂ ਨਹੀਂ ਜੀ।
ਕਿਹਦਾ ਸਮਾਨ ਇਹ?
ਅਸੀਂ ਕੰਮ ਤੇ ਗਏ ਸੀਗੇ ਉੱਥੇ ਬਾਤੀ ਚੌਂਕ ਦੇ ਕੋਲ, ਉਹ ਪੱਟਣ ਲੱਗੇ ਹੋਏ, ਹਿੱਲੇ ਨਹੀਂ ਬਾਬੂ ਜੀ। ਇਹ ਕੰਮ ਸਾਨੂੰ ਨਹੀਂ ਪਤਾ, ਲੇਬਰ ਵਾਲੇ ਮੰਡੀ ਸਿਪੂਰੀ ਦੇ ਬੰਦੇ ਆ ਜੀ।
ਇਹਨਾਂ ਨੇ ਲਦਵਾਇਆ ਸੀ ਇਹ?
ਨਹੀਂ ਨਹੀਂ, ਅਸੀਂ ਨਹੀਂ ਲਦਵਾਇਆ। ਅਸੀਂ ਉੱਥੇ ਗਏ ਸੀ ਨਾ, ਉੱਥੇ ਬਾਤੀ ਚੌਂਕ, ਉਹ ਅਸੀਂ ਗਏ ਸੀ, ਕੰਮ ਹੋਇਆ ਨਹੀਂ ਸਾਡੇ ਤੋਂ।
ਇਹ ਕਿੰਨੇ ਕੁ ਕੁਇੰਟਲ ਦਾ ਹੋਊਗਾ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਹੋਣਾ ਇਹ ਘੱਟ ਤੋਂ ਘੱਟ 8 ਕੁਇੰਟਲ, 10 ਟਨ ਮੰਨ ਲਓ, ਟਨ ਮੰਨ ਲਓ ਇਹਨੂੰ।
10 ਟਨ?
ਨਹੀਂ ਨਹੀਂ, 10 ਟਨ ਨਹੀਂ, 10 ਕੁਇੰਟਲ।
10 ਕੁਇੰਟਲ ਦਾ।
ਹਾਂਜੀ, ਭਾਰਾ ਹੀ ਬੜਾ।
ਲੋਹੇ ਦੀ ਨੇ, ਸਾਰੀ ਲੋਹੇ ਦੀ ਜਿਸ ਤਹਿ ਪ੍ਰੋਪਰ ਲੱਗੀ।
ਹਾਂਜੀ।
ਇਹ ਟੀਨ ਨਹੀਂ ਹੈਗਾ।
ਇਹ ਬੜਾ ਪੁਰਾਣਾ ਪਿਆ ਬਾਬੂ ਜੀ, ਯਾਦਾਂ ਨਹੀਂ ਹੈਗਾ, ਪਤਾ ਨਹੀਂ ਕਿੰਨੇ ਸਾਲ ਹੋ ਗਏ ਇਹ।
ਹੈ ਕਿਹਦਾ ਫਿਰ ਇਹ?
ਪਤਾ ਨਹੀਂ ਬਾਬੂ ਜੀ ਸਾਨੂੰ।
ਤੇ ਚੁਕਾਇਆ ਕਿਹਨੇ ਫਿਰ ਇਹ?
ਇਹ ਸਾਨੂੰ ਨਹੀਂ ਪਤਾ ਹੈਗਾ, ਅੰਕਲ ਨੂੰ ਪਤਾ। ਸਾਨੂੰ ਪੈਸੇ ਵੀ ਨਹੀਂ ਦਿੱਤੇ ਹੈਗੇ। ਉੱਥੇ ਕੰਮ ਕਰਕੇ ਅਸੀਂ ਆਏ, ਕਹਿੰਦਾ ਸਾਨੂੰ ਸਿਪੂਰੀ ਮੰਡੀ ਮਿਲਿਓ, ਉੱਥੇ ਅਸੀਂ ਗਏ, ਉੱਥੇ ਮਿਲੇ ਨਹੀਂ ਹੈਗਾ, ਤੇ ਖਰਚਾ ਪਾਣੀ ਦੇ ਦਾਂਗੇ ਜੀ।
ਤੁਸੀਂ ਚੁਕਵਾਇਆ ਸੀ ਇਹ?
ਨਹੀਂ ਨਹੀਂ, ਉੱਥੇ ਨਹੀਂ ਜਗ੍ਹਾ, ਉੱਥੇ ਲਾ ਹੈ ਨਹੀਂ ਗਏ ਇਹ। ਅਸੀਂ ਆ ਗਏ ਸੀ ਮੰਡੀ, ਉੱਥੇ ਬਾਬੂ ਕਹਿੰਦਾ ਸਾਨੂੰ ਮਿਲਿਓ, ਸਾਨੂੰ ਖਰਚਾ ਪਾਣੀ ਮਿਲੂਗਾ। 2 ਘੰਟੇ ਖਰਾਬ ਕੀਤੇ, ਅੰਕਲ ਵੀ ਉੱਥੇ ਖੜਾ ਸੀ।
ਖਰਚਾ ਪਾਣੀ ਕਿਸ ਚੀਜ਼ ਦਾ ਮਿਲੇਗਾ ਤੁਹਾਨੂੰ?
ਮੰਨ ਕੇ ਚਲੋ ਟਾਈਮ ਸਾਡਾ ਖਰਾਬ ਹੋਇਆ, ਲੇਬਰ ਮੰਡੀ ਵਾਲੇ ਅਸੀਂ ਬਾਬੂ ਜੀ।
ਨਹੀਂ, ਤੁਸੀਂ ਕੀ ਕਰਵਾਇਆ ਜਿਹੜਾ ਤੁਹਾਡੇ?
ਉਹ ਪੱਟ ਰਹੇ ਸੀ ਕਿ ਚੱਕ ਰਹੇ ਸੀ ਕਿ ਨਹੀਂ ਚੱਕ ਹੋਇਆ ਜੀ।
ਤੋਂ ਬਾਕੀ ਦੇਖਦੇ ਹਾਂ, ਗੱਲਬਾਤ ਕਰਦੇ ਆ। ਤੁਸੀਂ ਭਾਈ ਇੱਥੇ ਫੜਿਆ ਸੀ ਇੱਥੇ?
ਹਾਂਜੀ ਹਾਂਜੀ, ਅਸੀਂ ਫੜਿਆ।
ਭਾਜੀ, ਕੀ ਲੱਗਦਾ ਹੈ, ਇਹ insaniyat ਨੂੰ ਸ਼ਰਮਸਾਰ ਕਰਦੀ ਤਸਵੀਰ ਹੈ। ਦੇਖਿਆ ਜਾਵੇ ਤਾਂ ਇੱਕ ਜਾਨਵਰ ਹੈ ਜਿਹੜਾ ਨਾ ਤਾਂ ਮੂੰਹ ਤੋਂ ਬੋਲ ਕੇ ਦੱਸ ਸਕਦਾ ਕਿ ਮੇਰੇ ਤੇ ਇੰਨਾ ਵਜਨ ਲੱਦਿਆ, ਨਾ ਉਹ ਦੱਸ ਸਕਦਾ ਕਿ ਮੈਂ ਨਹੀਂ ਚੱਲ ਸਕਦਾ, ਨਾ ਇੰਨਾ ਕਹਿ ਸਕਦਾ ਕਿ ਵੀ ਮੇਰੀ ਕੈਪੈਸਿਟੀ ਤੋਂ ਬਾਹਰ ਦਾ ਸਮਾਨ ਹੈ, ਮੈਂ ਨਹੀਂ ਲਿਜਾ ਸਕਦਾ।
ਬਿਲਕੁਲ ਬਿਲਕੁਲ, ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਬਈ ਇਹਨੂੰ ਲੈ ਕੇ ਨਹੀਂ ਜਾਣਾ, ਫਿਰ ਵੀ ਉਹ ਉਹਦੇ ਉੱਤੇ ਛੈਂਟੇ ਮਾਰਦੇ ਆ ਵੀ ਨਹੀਂ ਲੈ ਕੇ ਚੱਲ, ਲੈ ਕੇ ਜਾਣਾ ਇਹਨੂੰ। ਤੇ ਅਸੀਂ ਰੋਕਿਆ ਵੀ ਨਹੀਂ ਲੈ ਕੇ ਜਾਣਾ ਉਹਨੂੰ, ਪਾਣੀ ਪਿਲਾਇਆ, ਚੱਕਿਆ, ਸਾਰੀ ਜਨਤਾ ਨੇ ਇੱਥੇ ਰੋਕ ਕੇ, ਤੇ ਤਾਂ ਫਿਰ ਇਹ ਕਹਿੰਦੇ ਬੰਦੇ ਬੁਲਾ ਕੇ ਲੈ ਕੇ ਆਉਣੇ। ਬੰਦਾ ਉੱਥੇ ਕੋਈ ਨਹੀਂ ਆਇਆ। ਇਹ ਜਿਹੜਾ ਉੱਤੇ ਵਜਨ ਪਾਇਆ ਹੋਇਆ, ਇਹ ਚੋਰੀ ਦਾ ਵਾ।
ਇਹ ਜਿਹੜਾ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਹੈ, ਸਰਕਾਰੀ ਪ੍ਰਾਪਰਟੀ ਮੇਰੇ ਹਿਸਾਬ ਨਾਲ ਲੱਗ ਰਹੀ ਹੈ, ਇਹ ਸਰਕਾਰੀ ਖੰਭਾ ਲੱਗ ਰਿਹਾ ਹੈ।
ਹਾਂਜੀ।
ਕੀ ਲੱਗਦਾ ਹੈ ਕਿ ਇਹ ਜਿਹੜੇ ਬੰਦੇ ਨੇ ਚੁਕਾਇਆ, ਉਹ ਬੰਦੇ ਇੱਥੇ ਕੋਈ ਨਹੀਂ ਆਇਆ ਉਸ ਤੋਂ ਬਾਅਦ?
ਨਹੀਂ ਨਹੀਂ, ਕੋਈ ਨਹੀਂ ਆਇਆ।
ਇਹ ਬਾਬਾ ਜੀ ਇਕੱਲੇ ਚੱਕੀ ਫਿਰਦੇ ਸੀ?
ਹਾਂਜੀ, ਇਹ ਕਾਲੀ ਸੜਕ ਤੇ ਵੇਚਣ ਗਏ ਸੀ, ਉਹਨੇ ਮੈਨੂੰ ਲੱਗਦਾ ਕਬਾੜੀਏ ਨੇ ਲਿਆ ਨਹੀਂ, ਇਹ ਦੁਬਾਰਾ ਫਿਰ ਉੱਥੇ ਰੱਖਣ ਜਾ ਰਹੇ ਸੀ ਜਿੱਥੋਂ ਚੱਕਿਆ ਵਾ।
ਹਾਂ, ਅੱਛਾ।
ਹਾਂਜੀ।
ਸੋ ਭਾਈ, ਤੁਸੀਂ ਵੀ ਇੱਥੇ ਸੀਗੇ ਉਦੋਂ?
ਨਾ, ਮੈਂ ਤਾਂ ਬਸ ਮੈਂ ਰਸ਼ ਦੇਖ ਕੇ ਰੁਕਿਆ ਜੀ, ਬਹੁਤ ਯਾਨੀ ਮਤਲਬ ਰਸ਼ ਸੀਗਾ।
ਕੀ ਲੱਗਦਾ ਹੈ, ਇਹ ਕੰਮ ਠੀਕ ਹੈ? ਇੱਕ ਜਾਨਵਰ ਦੇਖੋ ਜਿਹੜਾ ਨਾ ਬੋਲ ਸਕਦਾ, ਉਹਦੇ ਤੇ ਇੰਨਾ ਵਜਨ ਲੱਦਣਾ ਕਿੰਨਾ ਕੁ ਠੀਕ ਹੈ?
ਨਹੀਂ ਜੀ ਨਹੀਂ, ਇਹਨਾਂ ਨੂੰ ਤਾਂ ਆਪਣੀ ਯਾਨੀ ਤਿਜੋਰੀਆਂ ਭਰਨ ਤੋਂ ਮਤਲਬ ਹੈ ਜੀ, ਚਾਹੇ ਸਰਕਾਰੀ ਪ੍ਰਾਪਰਟੀ ਨੂੰ ਇੱਥੇ ਦਾ ਵੇਚ ਦੇਵੇ ਜੀ। ਬੁਰੇ ਹਾਲ ਹੋ ਰਹੇ ਜੀ ਇੱਥੇ ਦਾ ਸਰਕਾਰਾਂ ਦੇ।
ਪ੍ਰਸ਼ਾਸਨ ਨੂੰ ਇਤਲਾਹ ਦਿੱਤੀ? ਅੱਛਾ, ਪ੍ਰਸ਼ਾਸਨ ਨੂੰ ਕੋਈ ਕਾਲ ਕੀਤੀ ਗਈ ਹੈ, ਪੁਲਿਸ ਨੂੰ ਕੋਈ ਕਾਲ ਕੀਤੀ ਗਈ ਹੈ?
ਨਹੀਂ, ਪ੍ਰਸ਼ਾਸਨ ਨੂੰ ਨਹੀਂ ਕੀਤੀ, ਆਪਾਂ ਨਹੀਂ ਕੀਤੀ ਉਹਨਾਂ ਨੂੰ।
ਕੋਈ ਕਾਲ ਨਹੀਂ ਕੀਤੀ ਗਈ।
ਇਹਨਾਂ ਨੂੰ ਕਿਹਾ ਸੀ ਵੀ ਬੰਦੇ ਲਿਆ, ਵੀ ਜਿਨ੍ਹਾਂ ਨੇ ਚੁਕਾਇਆ ਉਹ ਬੰਦੇ ਲਿਆ, ਪਰ ਇਹ ਲੈ ਕੇ ਨਹੀਂ ਆਏ ਬੰਦੇ।
ਪ੍ਰਵੀਨ 5 ਮਿੰਟ ਖਬਰ ਕਰ ਰਿਹਾ ਮੈਂ।
ਅੱਧੇ ਘੰਟੇ ਬਾਅਦ ਆਪ ਵਾਪਸ ਆ ਗਏ, ਬੰਦੇ ਨਹੀਂ ਲੈ ਕੇ ਆਏ।
ਭਾਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੜੇ ਹੋਏ?
1.5-2 ਘੰਟਾ ਹੋ ਗਏ।
1.5-2 ਘੰਟੇ ਹੋ ਹੀ ਗਏ।
1.5-2 ਘੰਟੇ ਤੋਂ ਕੋਈ ਆਦਮੀ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ। ਹੁਣ ਇਹਨਾਂ ਨੂੰ ਅਸੀਂ ਕਿਹਾ ਵੀ ਬੁਲਾਓ ਜਿਨ੍ਹਾਂ ਨੇ ਤੁਹਾਨੂੰ ਦਿਖਾਇਆ ਵਾ। ਇਹ ਕਹਿੰਦੇ ਵੀ ਕਰੇਨ ਨਾਲ ਦਿਖਾਇਆ ਵਾ ਤੇ ਆਪ ਇਹਨਾਂ ਕੋਲ ਚੱਕ ਨਹੀਂ ਹੋ ਰਿਹਾ। ਘੱਟੋ ਘੱਟ 10 ਬੰਦਿਆਂ ਨੇ ਵੀ ਜ਼ੋਰ ਪਾਇਆ, ਨਹੀਂ ਚੱਕ ਹੋ ਰਿਹਾ ਸੀ। ਇੰਨਾ ਵਜਨ ਆ ਬੇਜ਼ਬਾਨ ਦੇ ਉੱਤੇ ਪਾਇਆ ਹੋਇਆ।
ਭਾਜੀ, ਕੀ ਲੱਗਦਾ ਹੈ, ਠੀਕ ਹੈ ਜੋ ਕੰਮ ਉਹ ਕੀਤਾ ਹੈ ਬੰਦੇ ਨੇ?
ਨਹੀਂ ਨਹੀਂ ਭਾਜੀ, ਇਹ ਬਿਲਕੁਲ ਗਲਤ ਕੰਮ ਹੈ, ਜਾਨਵਰ ਤੇ ਇੰਨਾ ਵਜਨ ਪਾਣਾ।
ਅੱਛਾ,
ਹਾਂਜੀ, ਤੇ ਬੜੀ ਮੁਸ਼ਕਲ ਨਾਲ ਭਾਜੀ ਇਹਨੂੰ ਅਸੀਂ ਪਾਣੀ ਪਿਲਾ ਕੇ ਇਹਨੂੰ ਖੜਾ ਕੀਤਾ ਹੈਗਾ, ਇੰਨਾ ਜ਼ਿਆਦਾ ਵਜਨ ਸੀ ਇਹਦੇ ਤੇ।
ਕੀ ਲੱਗਦਾ ਜਿਸ ਹਿਸਾਬ ਨਾਲ ਜਾਨਵਰ ਦੀ ਸਿਹਤ ਹੈ, ਕਿੰਨਾ ਕੁ ਵਜਨ ਤੇ ਲੱਦਿਆ ਜਾਣਾ ਚਾਹੀਦਾ?
ਭਾਜੀ, ਕੁਆਂਟਲ ਖੰਡ ਇਹ ਤੇ ਲੱਦਿਆ ਜਾਣਾ ਚਾਹੀਦਾ, ਇਹਦਾ ਘੱਟੋ ਘੱਟ 6-7 ਕੁਆਂਟਲ ਇਹ ਤੇ ਲੱਦਿਆ ਹੋਇਆ ਉਹਨਾਂ ਨੇ ਬੇਜ਼ਬਾਨ ਤੇ।
ਯਾਨੀ ਜਿਹਦੀ ਕਪੈਸਿਟੀ 1.5 ਟਨ, 1.5 ਕੁਇੰਟਲ ਚੱਕਣ ਦੀ, ਉਹਦੇ 7-8 ਟਨ ਕੁਇੰਟਲ ਲੱਦ ਦੋਗੇ ਤਾਂ ਕੀ ਉਹ ਚੱਲ ਪਏਗਾ?
ਨਹੀਂ ਜੀ ਨਹੀਂ, ਬਿਲਕੁਲ।
ਕੀ ਲੱਗਦਾ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ?
ਬਿਲਕੁਲ ਜੀ, ਬਿਲਕੁਲ ਸਖਤ ਕਾਰਵਾਈ ਹੋਣੀ ਚਾਹੀਦੀ,
ਹੋਣੀ ਚਾਹੀਦੀ ਹੈ ਜੀ।
ਤੁਸੀਂ ਕੋਈ ਕੋਲ ਵਗੈਰਾ ਕੀਤੀ ਭਾਜੀ?
ਬਿਲਕੁਲ ਜੀ। ਨਹੀਂ ਜੀ, ਪ੍ਰਸ਼ਾਸਨ ਨੂੰ ਕੋਈ
ਚਲੋ ਜੀ,
ਨਹੀਂ, ਕਾਲ ਨਹੀਂ ਕੀਤੀ
ਕੋਲ ਨਹੀਂ।
ਘੋੜਾ ਡਿੱਗਿਆ, ਤੁਹਾਡੇ ਕੋਲ ਕੋਈ ਉਹਦੀ ਵੀਡੀਓ ਵਾਰੀ ਹੈਗੀ ਤੁਹਾਡੇ ਕੋਲ?
ਨਹੀਂ ਨਹੀਂ, ਅਸੀਂ ਕੋਲ ਨਹੀਂ, ਘੋੜੇ ਨੂੰ ਅਸੀਂ ਚੱਕ ਕੇ ਪਾਣੀ ਪੂਣੀ ਪਿਲਾਇਆ ਤੇ ਇਹਨੂੰ ਸਾਈਡ ਤੇ ਲਗਵਾਇਆ।
ਅੱਜ ਵੀਡੀਓ ਮੇਰੇ ਕੋਲ ਹੈਗੀ ਆ ਉਹਦੀ।
ਇਹ ਬਾਬਾ ਜੀ ਦਾ ਕਹਿਣਾ ਹੈ ਕਿ ਮੈਨੂੰ ਪਤਾ ਹੀ ਨਹੀਂ ਕਿਹਨੇ ਲਗਵਾਤਾ ਜੀ, ਮੈਨੂੰ ਤਾਂ ਪੈਸੇ ਕਹਿੰਦੇ ਸੀ
ਨਹੀਂ
ਆਹ ਦੇਖੋ ਜੀ,
ਬਸ।
ਨਹੀਂ ਨਹੀਂ, ਇਹਨਾਂ ਨੂੰ ਆਹ ਦੇਖੋ, ਪ੍ਰੋਪਰ ਵੀਡੀਓ ਆ ਦੇਖੋ ਬਣੀ ਹੋਈ।
ਉਹਦੀ ਵੀਡੀਓ ਮੈਂ ਬਣਾਈ ਹੋਈ ਆ, ਦੇਖੋ ਪ੍ਰੋਪਰ ਵੀਡੀਓ ਬਣਾਈ ਹੋਈ ਮੈਂ।
ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਟਾਈਮ ਇਹ ਘੋੜਾ ਥੱਲੇ ਡਿੱਗਿਆ ਹੋਇਆ ਸੀ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜੀ insaniyat ਹੈ ਉਹ ਅੱਜ ਕਿੰਨੀ ਇਨਸਾਨ ਦੀ ਮਰ ਚੁੱਕੀ ਹੈ। ਇੱਕ ਜਾਨਵਰ ਜਿਹੜਾ ਬੇਜ਼ੁਬਾਨ ਹੈ, ਨਾ ਤਾਂ ਉਹ ਬੋਲ ਸਕਦਾ ਹੈ, ਨਾ ਉਹ ਇਹ ਦੱਸ ਸਕਦਾ ਹੈ ਕਿ ਮੇਰੇ ਕੋਲ ਇਹ ਭਾਰ ਖਿੱਚ ਨਹੀਂ ਹੋ ਰਿਹਾ, ਲੇਕਿਨ ਆਪਾਂ ਫਿਰ ਵੀ ਉਸ ਨੂੰ ਲਗਾਤਾਰ ਸਾਂਟੇ ਮਾਰਦੇ ਹੋਏ ਉਸ ਨੂੰ ਕਹਿੰਦੇ ਆ ਕਿ ਤੂੰ ਇਹਨੂੰ ਲੈ ਕੇ ਚੱਲ, ਖਿੱਚ ਕੇ ਚੱਲ। ਸੋ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੋਣੀ ਚਾਹੀਦੀ ਹੈ। ਸੋ ਹੁਣ ਕਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਕਾਲ ਕਰਨ ਦੇ ਆਪਾਂ ਕਾਲ ਕਰਦੇ ਹਾਂ। ਇੱਕ ਮਿੰਟ, ਸ਼ਿਵਪੁਰੀ ਟਾਈਮ ਖੜੇ ਹਾਂ ਤੇ ਇੱਕ ਮਿੰਟ ਆਪਾਂ ਕਾਲ ਕਰਦੇ ਹਾਂ। ਕਿਹੜਾ ਥਾਣਾ ਭਾਈ? ਬਸਤੀ ਉਹਦੇ ਲੱਗਦਾ ਨਾ ਇਹਨੂੰ।
ਉਹ ਬਾਬਾ ਅੱਗੇ ਗੱਲ ਆ ਯਾਰ।
ਕਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ।
ਹੈਲੋ, ਸਤਿ ਸ੍ਰੀ ਅਕਾਲ ਅਵਤਾਰ ਸਿੰਘ ਜੀ। ਅਵਤਾਰ ਸਿੰਘ ਜੀ, ਕਰਮਵੀਰ ਸ਼ਰਮਾ ਬੋਲ ਰਿਹਾ ਸੀ VAN NEWS ਤੋਂ। ਮੈਂ ਕਿਹਾ ਇੱਕ ਨਾ ਸ਼ਿਵਪੁਰੀ ਚੌਂਕ ਤੇ ਘੋੜਾ ਤੇ ਸੀ, ਉਹਦੇ ਨਾ ਕੋਈ ਸਰਕਾਰੀ ਮਾਲ ਲੱਦਿਆ ਹੋਇਆ ਹੈ ਤੇ ਘੋੜਾ ਜਿਹੜਾ ਹੈ ਨਾ ਉਹ ਡਿੱਗ ਜਾਂਦਾ ਹੈ ਤੇ ਕਾਫੀ ਜ਼ਿਆਦਾ ਵਜ਼ਨ ਸੀ ਤੇ ਲੋਕਾਂ ਨੇ ਇੱਥੇ ਲੋਕ ਇਕੱਠੇ ਹੋਏ ਹੋਏ ਨੇ ਤੇ ਤੁਸੀਂ ਕੋਈ ਇੱਕ ਦੋ ਬੰਦਾ ਭੇਜੋ ਆਪਣਾ ਪ੍ਰਸ਼ਾਸਨ ਦਾ ਜੀ, ਦੇਖੋ ਕੀ ਮਾਜਰਾ ਇਹ। ਸ਼ਿਵਪੁਰੀ ਚੌਂਕ ਤੇ, ਸ਼ਿਵਪੁਰੀ ਚੌਂਕ ਵੰਜਲੀ ਹੋਟਲ ਦੇ ਬਿਲਕੁਲ ਆਪੋਜ਼ਿਟ। ਹਾਂ, ਆਪਣੇ ਵਾਲੀ ਸਾਈਡ, ਬਸਤੀ ਵਾਲੀ ਸਾਈਡ। ਹਾਂਜੀ, ਜਿਹੜਾ ਆਪਾਂ ਜਿੱਦਾਂ ਜਲੰਧਰ ਬਾਈਪਾਸ ਤੋਂ ਬਸਤੀ ਵੱਲ ਨੂੰ ਆਈਏ ਨਾ, ਸ਼ਿਵਪੁਰੀ ਚੌਂਕ 'ਚ ਵੰਜਲੀ ਹੋਟਲ ਹੈਗਾ, ਵੰਜਲੀ ਹੋਟਲ ਤੋਂ ਥੋੜੀ ਕੁ ਇੱਧਰ ਨੂੰ ਆ ਕੇ ਹੈ, ਜਿੱਧਰ ਇਹ ਢਿੱਲੋਂ ਸਾਹਿਬ ਦਾ ਪੈਲਸ ਹੈ ਉਸ ਤੋਂ ਥੋੜੀ ਕੁ ਪਿੱਛੇ ਮਿਲਨ ਪੈਲਸ ਕੋਲੇ। ਤੁਸੀਂ ਸ਼ਿਵਪੁਰੀ ਚੌਂਕ ਭੇਜ ਦਿਓ ਤੇ ਬਹੁਤ ਜਨਤਾ ਇਕੱਠੀ ਖੜੀ ਹੋਈ ਆ, ਆਪੇ ਪਤਾ ਲੱਗ ਜਾਊਗਾ ਜੀ। ਇੱਕ ਸਰਕਾਰੀ ਖੰਭਾ ਹੈ ਜੀ, ਮੇਰੇ ਖਿਆਲ ਤਕਰੀਬਨ 7-8 ਕੁਇੰਟਲ ਦਾ ਹੋਏਗਾ ਮੇਰੇ ਹਿਸਾਬ ਨਾਲ, ਤੇ ਜਾਨਵਰ ਜਿਹੜਾ ਉਹ ਡਿੱਗਿਆ ਹੋਇਆ ਹੈ, ਜਾਨਵਰ ਗਿਰਿਆ ਹੋਇਆ ਹੈ ਥੱਲੇ ਤੇ ਲੋਕ ਕੱਢ ਰਹੇ ਆ ਹਜੇ। ਤੇ ਘੋੜਾ ਹੈ ਜੀ, ਘੋੜਾ ਜਿਹੜਾ ਸੀਗਾ, ਭੇਜ ਦਿਓ ਥੋੜਾ ਜਲਦੀ ਜੀ, ਠੀਕ ਹੈ। ਸੋ ਸਾਡੇ ਵੱਲੋਂ ਹੁਣ ASI Avtar Singh ji ਨੂੰ ਬਸਤੀ ਯੋਧੇਵਾਲ ਕੋਲ ਕਰ ਦਿੱਤੀ ਜਾਂਦੀ ਹੈ। ਜਿੱਦਾਂ ਹੀ ਪ੍ਰਸ਼ਾਸਨ ਆਉਂਦਾ ਹੈ ਤੇ ਦੇਖਦੇ ਹਾਂ ਜਿਹੜੀ ਅੱਗੇ ਦੀ ਕਾਰਵਾਈ ਹੈ ਉਹ ਆਖਰ ਕੀ ਹੁੰਦੀ ਹੈ। ਲੇਕਿਨ ਕਿਤੇ ਨਾ ਕਿਤੇ ਇਹ ਜਿਹੜੀ ਤਸਵੀਰਾਂ ਨੇ ਸ਼ਰਮਸਾਰ ਕਰਦੀਆਂ ਨੇ insaniyat ਨੂੰ ਕਿ ਇੱਕ ਬਾਬਾ ਜੀ ਨੇ ਜਿਨ੍ਹਾਂ ਨੇ 5-400 ਰੁਪਏ ਦੇ ਲਾਲਚ ਲਈ ਇਸ ਬੇਜ਼ੁਬਾਨ ਤੇ ਇੰਨਾ ਭਾਰ ਲਾਤਾ ਕਿ ਉਹ ਉਸ ਦਾ ਭਾਰ ਨਾ ਝੱਲਦਾ ਹੋਇਆ ਆਖਰ ਪੱਕੀ ਸੜਕ ਤੇ ਡਿੱਗਦਾ ਹੈ ਤੇ ਉਸ ਨੂੰ ਕਈ ਜਗ੍ਹਾ ਤੇ ਸੱਟਾਂ ਵੀ ਵੱਜਦੀਆਂ ਨੇ। ਤੁਹਾਨੂੰ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਹਦਾ ਪੈਰ ਵੀ ਸ਼ਾਇਦ ਮੁੜਿਆ ਹੋਏਗਾ। ਬਾਬਾ ਜੀ ਠੀਕ ਹੈ ਇਹ? ਠੀਕ ਹੈ ਘੋੜਾ, ਠੀਕ ਹੈ? ਹੈਂ?
ਖੁਰੀਆਂ ਲਵਾਉਣੀਆਂ, ਖੁਰੀਆਂ, ਇਹ ਖੁਰੀਆਂ ਲੱਗਦੀਆਂ ਨੇ, ਉਹ ਲਵਾਉਣ ਵਾਲੀਆਂ।
ਸੋ ਆਹ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਹਾਂ ਜੀ, ਹਾਂ ਜੀ, ਹਾਂ।
ਲੱਗਣੀਆਂ ਸੀਗੀਆਂ? ਤੁਹਾਨੂੰ ਪਤਾ ਸੀ ਲੱਗਣੀਆਂ ਹੈ? ਉਹਦੇ ਬਾਵਜੂਦ ਵੀ ਤੁਸੀਂ ਇੰਨਾ ਮਾਲ ਲਾਤਾ ਇਹਦੇ ਤੇ? ਨਹੀਂ
ਮੈਂ ਗੇੜਾ ਲਾ ਕੇ ਮੈਂ ਕਿਹਾ ਲਾ ਦਿੰਦੇ ਬਾਬੂ ਜੀ ਪੈਸੇ ਹੈ ਨਹੀਂ।
ਬਾਬਾ ਜੀ ਕਿੰਨੇ ਪੈਸੇ ਲੱਗ ਜਾਣਗੇ ਇਹ ਦੱਸੋ, ਕਿੰਨੇ ਪੈਸੇ ਮਿਲ ਜਾਣਗੇ ਤੁਹਾਨੂੰ ਇਸ ਗੇੜੇ ਦੇ?
300 ਰੁਪਇਆ ਕੀਤਾ ਇਹਦਾ ਨਾ।
ਬਾਬਾ ਜੀ 300 ਲਈ ਆਪਾਂ ਆਪਣੇ ਜਾਨਵਰ ਦੀ ਜਾਨ ਲੈ ਲਾਂਗੇ?
ਜੀ, ਮੈਂ ਕੀ ਕਰੀਏ ਹੁਣ, ਕੰਮ ਹੈ ਨਹੀਂ, ਕਰੀਏ ਕੀ?
ਨਹੀਂ, ਕੰਮ ਤਾਂ ਹੈ ਨਹੀਂ, ਜੇ ਪ੍ਰਮਾਤਮਾ ਨਾ ਕਰੇ ਮਰ ਜਾਂਦਾ ਫੇਰ ਕੀ ਕਰਦੇ?
ਕੀ ਕਰੀਏ ਹੁਣ? ਕੰਮ ਹੈ ਨਹੀਂ, ਹੁਣ ਕਰੀਏ ਕੀ ਬਾਬੂ ਜੀ, ਹੁਣ ਦੱਸੋ, ਰੋਟੀ ਤਾਂ ਖਾਣੀ ਹੈ। ਨਹੀਂ
ਨਹੀਂ, ਹੁਣ ਇੰਨਾ ਨੁਕਸਾਨ ਹੋ ਗਿਆ ਤੁਹਾਡਾ, ਇਹ ਜਾਨਵਰ ਨੂੰ ਵੀ ਸੱਟ ਫੇਟ ਲੱਗ ਗਈ, ਉਹ ਬੰਦੇ ਵੀ ਪੈਸੇ ਨਹੀਂ ਦੇ ਕੇ ਗਏ, ਇਹ ਸਰਕਾਰ ਵੀ ਇਹ ਸਮਾਨ ਵੀ ਹੋ ਸਕਦਾ ਚੋਰੀ ਦਾ ਹੋਵੇ, ਫਿਰ ਕੀ ਕਰੋਗੇ ਜੇ ਚੋਰੀ ਦਾ ਸਮਾਨ
ਮੈਂ ਜਾਣਦਾ ਹੀ ਨਹੀਂ ਉਹਨਾਂ ਨੂੰ, ਬੰਦੇ ਬਾਹਰਲੇ ਸੀਗੇ, ਮੈਂ ਜਾਣਦਾ ਹੁੰਦਾ ਤਾਂ ਇੱਥੇ ਆ, ਉੱਥੇ ਵੀ ਜਾ ਕੇ ਆਇਆ ਮੈਂ।
ਭਾਜੀ ਕਾਲੀ ਸੜਕ ਤੇ ਕਬਾੜੀਏ ਕੋਲ ਵੇਚਣ ਗਏ ਸੀਗੇ।
ਤੁਸੀਂ ਕਿੱਥੇ ਗਏ ਸੀ ਕਾਲੀ ਸੜਕ ਤੇ, ਕਿਹਨੂੰ ਵੇਚਣ ਗਏ ਸੀ ਇਹ?
ਉਹ ਪਲਾਟ ਤੇ ਸਿੱਟਣ ਲੱਗੇ ਸੀ ਉੱਥੇ।
ਕਿਹੜੇ ਪਲਾਟ 'ਤੇ ਸਿੱਟਣ ਲੱਗੇ ਸੀਗੇ?
ਜੇ ਕਾਲੀ ਸੜਕ ਤੇ ਪਹਿਲੀ ਸੜਕ ਤੇ
ਕਾਲੀ ਸੜਕ ਤੇ ਭਾਜੀ ਕੰਮ ਕਰਦਾ, ਕਬਾੜੀਏ ਕੋਲ ਵੇਚਣ
ਕਾਲੀ ਸੜਕ ਉੱਤੇ ਤਾਂ ਪੱਥਰ ਦੀ ਫੈਕਟਰੀ ਹੈ, ਉੱਥੇ ਤਾਂ ਕੋਈ ਪਲਾਟ ਹੈ ਹੀ ਨਹੀਂ।
ਪਿਛਲੇ ਪਾਸੇ
ਨਹੀਂ ਨਹੀਂ, ਥੱਲੇ ਉਤਰ ਕੇ ਜੇ, ਥੱਲੇ ਉਤਰ ਕੇ ਨਾ ਪਹਿਲੀ ਗਲੀ 'ਚ ਨਾਲ ਥੋੜਾ ਜਿਹਾ ਪਲਾਟ ਆ, ਉਹ ਬਾਬੂ ਨੇ ਲਾਉਣ ਨਹੀਂ ਦਿੱਤਾ ਉੱਥੇ।
ਅੱਛਾ।
ਹਾਂਜੀ।
ਨਹੀਂ, ਉਹ ਬੰਦੇ ਉੱਥੇ ਕਿਉਂ ਲਾਉਣ ਲੱਗੇ ਸੀ? ਉਹਨੂੰ ਆਉਂਦਾ ਪਲਾਟ ਸੀ ਉਹ
ਪਤਾ ਨਹੀਂ ਉਹਨਾਂ ਦਾ ਸੀ।
ਲਾੜ ਨਹੀਂ ਭਾਈ, ਕਬਾੜੀਆ ਉੱਥੇ ਕਬਾੜੀਏ ਕੋ ਵੇਚਣ ਗਏ ਸੀਗੇ।
ਨਹੀਂ, ਪਤਾ ਨਹੀਂ ਉਹਨਾਂ ਦਾ।
ਜਿਹੜਾ ਪਹਿਲੀ ਗਲੀ ਥੱਲੇ ਉਤਰ ਕੇ ਹੈ, ਨਾਲੇ ਬੋਤਲਾਂ ਵਾਲਾ
ਆ ਕਬਾੜੀਆ ਉਹ
ਇੱਧਰ ਨੂੰ, ਇੱਧਰ ਨੇ।
ਜਿਹੜਾ ਗੁਰਦੁਆਰੇ ਤੋਂ ਪਹਿਲੀ ਗਲੀ ਹੈ,
ਕੋਲੇ ਵਾਲੇ ਦੇ ਪਿਛਲੇ ਪਾਸੇ,
ਹਾਂ, ਗੁਰਦੁਆਰੇ ਵਾਲੀ ਗਲੀ। ਹਾਂ, ਗੁਰਦੁਆਰੇ ਵਾਲੇ ਨਹੀਂ, ਜਿਹੜੇ ਕੋਲਿਆਂ ਵਾਲੀ ਗਲੀ ਨਹੀਂ ਉੱਤੇ ਪਰੇ।
ਗੁਰਦੁਆਰੇ ਤੋਂ ਪਹਿਲੀ ਗਲੀ ਹੈ,
ਕੋਲਿਆਂ ਦੇ ਪਿਛਲੇ ਪਾਸੇ ਭਾਜੀ, ਆ ਹੋਟਲ ਦੇ ਨਾਲ ਉੱਥੇ ਕਬਾੜੀਏ ਕੋਲੇ ਵੇਚਣ ਗਏ ਸੀਗੇ ਨਾਲ, ਤੇ ਉਹਨਾਂ ਨੇ ਵਾਪਸ ਕਰਤਾ, ਕਹਿੰਦੇ ਅਸੀਂ ਨਹੀਂ ਲੈਣਾ, ਸਰਕਾਰੀ ਚੀਜ਼ ਆ ਇਹ।
ਉੱਥੇ ਕੋਈ ਕਬਾੜੀਆ ਹੈ। ਅੱਛਾ ਜੀ, ਸਰਕਾਰੀ ਚੀਜ਼ ਹੈ, ਹਨਾ?
ਹਾਂ,
ਕੀ ਲੱਗਦਾ ਭਾਜੀ, ਇੰਨਾ ਵਜਨ ਲੱਦਿਆ ਹੋਣਾ ਇੱਕ ਰੇੜੇ?
ਆ ਬਾਬੇ ਨੂੰ ਪੈਸੇ ਵੀ ਨਹੀਂ ਦੇ ਗਏ, ਉਹ ਭੱਜ ਗਏ, ਉਹ ਮੂੰਹ ਲਪੇਟਿਆ ਪਿਆ ਸੀ ਬੰਦਿਆਂ ਦਾ।
ਨਹੀਂ, ਚਲੋ ਉਹ ਪੈਸੇ ਦੇ ਗਏ ਜਾਂ ਨਹੀਂ ਦੇ ਗਏ ਵੱਖਰੀ ਗੱਲ ਹੈ, ਪਰ ਇਸ ਜਾਨਵਰ ਦੇ ਤਸੱਸ ਠੀਕ ਸੀ?
ਨਹੀਂ, ਗਲਤ ਗੱਲ ਹੈ ਜੀ,
ਇਹ ਜਾਨਵਰ ਤੁਹਾਨੂੰ ਲੱਗਦਾ ਇੰਨਾ weight ਚੱਕ ਸਕਦਾ ਹੈ?
ਨਹੀਂ ਗਲਤ ਗੱਲ ਆ, ਸੱਟਾਂ ਲੱਗੀਆਂ ਜਾਨਵਰ ਦੇ।
ਹੈਂ?
ਹਾਂ,
ਸੋ ਕਿਵੇਂ ਨਾ ਕਿਵੇਂ ਦੇਖਦੇ ਹੋ, ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਇਹ ਰੇੜਾ ਹੈ ਜਿਹੜਾ, ਰੇੜੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਸ ਵਜਨ ਨਾਲ ਜਿਹੜੇ ਰੇੜੇ ਦੇ ਕਿਹੜੇ ਕਿੰਨੇ ਕੀ ਹਾਲਾਤ ਹੋ ਗਏ ਨੇ, ਜਿਹੜਾ ਜਾਨਵਰ ਹੈ ਉਹਨੂੰ ਕਿੰਨੀ ਸੱਟ ਲੱਗੀ ਹੋਏਗੀ, ਜਿਹੜਾ ਜਾਨਵਰ ਹੈ ਉਹ ਕਿੰਨਾ ਕੁ ਤਕੜਾ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਲੇਕਿਨ insaniyat ਨੂੰ ਸ਼ਰਮਸਾਰ ਕਰਦੀਆਂ ਤਸਵੀਰਾਂ ਜਿਹੜੀਆਂ ਹੈ ਸ਼ਿਵਪੁਰੀ ਚੌਂਕ ਤੋਂ ਆ ਰਹੀਆਂ ਨੇ। ਤਕਰੀਬਨ ਇੱਕ ਜਾਨਵਰ ਜਿਹੜਾ 1 ਤੋਂ 1.5 ਕੁਇੰਟਲ ਜਿਹੜਾ ਵਜਨ ਹੈ ਬੜੀ ਮੁਸ਼ਕਿਲ ਨਾਲ ਖਿੱਚ ਸਕਦਾ ਸੀ, ਉਹਦੇ ਤੇ 7-8 ਕੁਇੰਟਲ ਦਾ ਇਹ ਐਡਾ ਲੰਮਾ ਜਿਹੜਾ ਪੋਲ ਹੈ, ਤਕਰੀਬਨ 20 ਤੋਂ 22 ਫੁੱਟ ਦਾ ਜਿਹੜਾ ਪੋਲ ਹੈ ਉਹ ਲੱਦਿਆ ਹੋਇਆ ਸੀ ਅਤੇ ਜਾਨਵਰ ਮੌਕੇ ਤੇ ਹੀ ਸੜਕ ਦੇ ਵਿਚਕਾਰ ਡਿੱਗ ਜਾਂਦਾ ਹੈ। ਇੱਥੇ ਖੜੇ ਲੋਕਾਂ ਵੱਲੋਂ ਇਸ ਜਾਨਵਰ ਨੂੰ ਇਹਦੇ ਵਿੱਚੋਂ ਕੱਢਿਆ ਜਾਂਦਾ ਹੈ।
ਸਰਕਾਰ ਨੇ ਤੈਨੂੰ ਕੁਝ ਦੇਣਾ ਵਾ ਇਹਦਾ? ਸਰਕਾਰ ਨੇ ਕੁਝ ਨਹੀਂ ਦੇਣਾ ਬਾਬੇ ਤੈਨੂੰ ਇਹਦਾ। ਤੈਨੂੰ ਬਹੁਤ ਸ਼ਰਮ ਆਣੀ ਚਾਹੀਦੀ ਹੈ। ਘੋੜਾ ਬੱਚਾ ਇੱਕ ਹੈਗਾ ਵਾ, ਠੀਕ ਹੈ, ਬੱਚੇ ਦੀ ਤੂੰ ਜਾਨ ਲੈ ਰਿਹਾ ਬਾਬੇ। ਨਾ ਤੇਰੇ ਕੋਲ ਕੁਝ ਕਾਗਜ਼ ਹੈਗਾ ਵਾ, ਨਾ ਤੇਰੇ ਕੋਲ ਕੁਝ ਹੈਗਾ ਵਾ, ਨਾ ਇੰਨੀ ਵੱਡੀ ਲੰਬੀ ਲੰਬੀ ਪਾਈਪ ਦਾ ਤੇਰੇ ਕੋਲ ਕੁਝ ਹੈਗਾ ਵਾ, ਤੇ ਉਹ ਕੁਝ ਵੀ ਨਹੀਂ ਹੈਗਾ। ਤੂੰ ਲੈ ਕੇ ਕਿਉਂ ਜਾ ਰਿਹਾ ਵਾ? ਤੂੰ ਉੱਥੇ ਹੀ ਰੱਖ ਦੇ ਜਿੱਥੋਂ ਚੱਕਿਆ ਵਾ, ਉੱਥੇ ਹੀ ਤੂੰ ਮਾਲ ਰੱਖ ਦੇ ਆਪਣਾ।
ਨਹੀਂ, ਚੱਕਿਆ ਹੀ ਕਿਉਂ?
ਹਾਂ, ਤੂੰ ਚੱਕਿਆ ਕਿਉਂ ਨਾਲੇ ਬਾਬੇ? ਤੈਨੂੰ ਸ਼ਰਮ ਆਣੀ ਚਾਹੀਦੀ ਹੈ। ਤੈਨੂੰ ਆਪਣੀ ਸ਼ਰਮ ਨਹੀਂ ਹੈਗੀ, ਤੈਨੂੰ ਘੋੜੇ ਦੀ ਤਾਂ ਸ਼ਰਮ ਆਣੀ ਚਾਹੀਦੀ ਹੈਗੀ ਹੈ, ਜਿਹਦੀ ਤੂੰ ਜਾਨ ਲੈਣ ਲਈ ਜੰਮਿਆ ਵਾ। ਤੈਨੂੰ ਇੰਨੀ ਵੀ ਸ਼ਰਮ ਨਹੀਂ ਆਉਂਦੀ ਹੈਗੀ।
ਕੀ ਲੱਗਦਾ ਹੈ ਭਾਜੀ, ਇੱਕ ਜਾਨਵਰ ਦੇ ਇੰਨਾ ਸੱਸ ਕਿੰਨਾ ਠੀਕ ਹੈ?
ਬਹੁਤ ਗਲਤ ਹੈਗਾ ਜੀ, ਬਾਬੇ ਨੇ ਬਹੁਤ ਗਲਤ ਕੀਤਾ ਵਾ। ਤੇ ਜਿਹੜਾ ਆ ਪਾਈਪ ਹੈਗੀ ਆ, ਇਹ ਬਹੁਤ ਗਲਤ ਹੈਗਾ ਵਾ। ਬਾਬਾ ਕਿਉਂ ਚੱਕ ਕੇ ਲੈ ਕੇ ਆਇਆ? ਜਿੱਥੋਂ ਦੀ ਚੱਕਿਆ ਸੀਗਾ ਉੱਥੇ ਹੀ ਰੱਖ ਦਿੰਦਾ। ਅੱਗੇ ਜ਼ਰੂਰਤ ਹੀ ਨਹੀਂ ਸੀਗੀ ਲੈ ਕੇ ਜਾਣ ਦੀ, ਕਿਉਂਕਿ ਕੋਈ ਜਦ ਇਹਨੂੰ ਪੈਸਾ ਹੀ ਨਹੀਂ ਕੋਈ ਮਿਲਿਆ ਹੈਗਾ, ਨਾ ਇਹਨੂੰ ਕੋਈ ਪਿੱਛੋਂ ਪੈਸਾ ਮਿਲਿਆ ਵਾ, ਨਾ ਇਹਨੂੰ ਕੋਈ ਅੱਗੋਂ ਪੈਸਾ ਮਿਲਣਾ ਵਾ, ਤੇ ਫਿਰ ਤੇ ਚੱਕਣੀ ਹੀ ਨਹੀਂ ਸੀਗੀ ਇਹ।
ਤਕਰੀਬਨ ਇੱਕ 7-8 ਫੁੱਟ ਦੇ ਰੇੜੇ ਤੇ 22-23 ਫੁੱਟ ਦੀ ਇਹ ਪਾਈਪ ਲੱਦਣਾ ਕਿੰਨਾ ਕੁ ਜਾਇਜ਼ ਲੱਗਿਆ?
ਬਹੁਤ ਗਲਤ ਹੈਗਾ ਜੀ, ਇਹਦਾ ਬਹੁਤ ਗਲਤ ਹੈਗਾ ਵਾ
ਇਹਦੇ ਨਾਲ ਪ੍ਰਮਾਤਮਾ ਨਾ ਕਰੇ ਕੋਈ ਹੋਰ ਇਨਸੀਡੈਂਟ ਹੋ ਜਾਂਦਾ, ਕੋਈ ਹੋਰ ਬੰਦਾ।
ਸਰ। ਬਿਲਕੁਲ ਬਿਲਕੁਲ ਸੈਂਟਰ ਦੇ ਵਿੱਚ ਇਹ ਜਿਹੜਾ ਬਾਬੇ ਦਾ ਇਹ ਰੇੜਾ ਹੈਗਾ, ਬਿਲਕੁਲ ਸੈਂਟਰ ਦੇ ਵਿੱਚ ਆ ਗਿਆ ਸੀਗਾ। ਘੋੜਾ ਜਿਹੜਾ ਸੀਗਾ, ਮੈਂ ਪਿੱਛੋਂ ਦੇਖ ਰਿਹਾ ਸੀਗਾ, ਇਹ ਬਿਲਕੁਲ ਲੰਬਾ ਪੈ ਗਿਆ ਸੀ ਘੋੜਾ। ਘੋੜੇ ਨੇ ਆਹ ਜਿਹੜੇ ਰੇੜੀਆਂ ਵਾਲੇ ਸੀਗੇ, ਰੇੜੀਆਂ ਵਾਲੇ ਨੇ ਚੱਕਿਆ ਘੋੜੇ ਨੂੰ ਤੇ ਘੋੜੇ ਨੂੰ ਇੰਨਾ ਮੁਸ਼ਕਲ ਕੱਢਿਆ। ਘੋੜੇ ਨੇ ਅੱਜ ਲੱਗਦਾ ਮਰ ਜਾਣਾ ਸੀਗਾ ਤੇ ਬਾਬੇ ਉੱਪਰ ਇੰਨਾ ਕਲੰਕ ਪੈਦਾ ਹੋ ਜਾਣਾ ਸੀਗਾ ਬਾਬੇ ਉੱਪਰ ਕਿ ਘੋੜੇ ਦੀ ਇੱਕ ਜਾਨ ਚਲੀ ਜਾਣੀ ਸੀਗੀ। ਮੈਂ ਪਿੱਛੋਂ ਸਾਰਾ ਕੁਝ ਦੇਖਦਾ ਆ ਰਿਹਾ ਸੀਗਾ।
ਕੀ ਲੱਗਦਾ ਜਾਨਵਰਾਂ ਦੇ?
ਪਰ ਇਹ ਬਾਬੇ, ਆਪਾਂ ਇੱਕੋ ਇੱਕ ਗੱਲ ਕਵਾਂਗੇ ਕਿ ਸਰਕਾਰ ਨੂੰ ਗਲਤ ਕੰਮ ਹੈਗਾ ਵਾ, ਸਰਕਾਰ ਨੂੰ ਇਹ ਨਹੀਂ ਕੰਮ ਦੇਣਾ ਚਾਹੀਦਾ ਸੀਗਾ ਬਾਬੇ ਨੂੰ, ਤੇ ਬਾਬੇ ਦੀ ਕਾਰਵਾਈ ਹੋਵੇ ਤੇ ਘੋੜੇ ਦੀ ਜਾਨ ਬਚ ਜਾਵੇ।
ਕੀ ਲੱਗਦਾ ਹੈ, ਘੋੜੇ ਨੂੰ ਐਨੀਮਲ ਸਿਟੀ ਤੇ ਛੱਡਣਾ ਚਾਹੀਦਾ ਹੁਣ?
ਨਹੀਂ ਜੀ, ਨਹੀਂ।
ਜਿਹੜਾ ਘੋੜਾ ਹੈ, ਇਹਨੂੰ ਆਜ਼ਾਦ ਕਰ ਦੇਣਾ ਚਾਹੀਦਾ ਜਿੱਥੇ ਇਹਦੀ ਇੱਥੇ ਲੱਗਦਾ ਨਹੀਂ, ਅਗਰ ਇਹੋ ਜਿਹੇ ਲਾਲਚੀ ਲੋਕ ਇੱਥੇ ਕੱਲ ਨੂੰ ਫੇਰ ਹੋਰ ਜ਼ਿਆਦਾ ਵਜਨ ਲਾ ਦੇਣ, ਇਹ ਮਰ ਵੀ ਸਕਦਾ ਸੀ ਅੱਜ।
ਹਾਂਜੀ। ਬਹੁਤ ਬਹੁਤ ਸਹੀ ਗੱਲ ਹੈਗੀ ਹੈ ਜੀ, ਜਾਨਵਰ ਮਰ ਸਕਦਾ ਵਾ। ਜਿੱਥੇ ਜਿੱਥੇ ਜਾਨਵਰ ਦੀ ਜ਼ਰੂਰਤ ਹੈਗੀ ਹੈ, ਉੱਥੇ ਜਾਨਵਰ ਨੂੰ ਪਹੁੰਚਾ ਦੇਣਾ ਚਾਹੀਦਾ ਵਾ। ਜਾਨਵਰ ਖੁੱਲਾ ਹੀ ਸੋਹਣਾ ਹੁੰਦਾ ਵਾ, ਬੰਨਿਆ ਜਾਨਵਰ ਬਿਲਕੁਲ ਵੀ ਚੰਗਾ ਨਹੀਂ ਹੈਗਾ। ਇੰਨਾ ਇੰਨਾ ਭਾਰ ਲੱਦਦੇ ਹੈਗੇ, ਉਹ ਬਹੁਤ ਗਲਤ ਗੱਲ ਹੈਗੀ ਹੈ, ਇਹ ਕੰਮ ਨਹੀਂ ਕਰਨਾ ਚਾਹੀਦਾ ਬਾਬੇ।
ਕੀ ਲੱਗਦਾ, ਇਨਸਾਨੀਅਤ ਸ਼ਰਮਸਾਰ ਹੋ ਰਹੀ ਹੈ?
ਹੋਣੀ ਚਾਹੀਦੀ ਹੈ ਜੀ, ਹੋਣੀ ਚਾਹੀਦੀ ਹੈ।
ਇਨਸਾਨੀਅਤ ਸ਼ਰਮਸਾਰ ਕਰਤੀ ਨਾ ਇਸ ਮੁਲਾਜ਼ਮ ਨੇ। ਦੇਖ ਸਕਦੇ ਹੋ ਰੇੜਾ ਜਿਹੜਾ ਹੈ ਉਹ ਕਿਵੇਂ ਟੁੱਟਿਆ ਹੋਇਆ ਹੈ, ਉਹਦਾ ਕਿੰਨਾ ਵਜਨ ਹੋਏਗਾ ਜਿਹੜਾ ਰੇੜਾ ਹੈ।
ਸਹੀ ਗੱਲ ਹੈ ਜੀ, ਬਹੁਤ।
ਤਰਕੋਨਾ ਹੋ ਕੇ ਟੁੱਟ ਗਿਆ ਹੈ। ਹਨਾ, ਐਡੇ ਐਡੇ ਮਜ਼ਬੂਤ ਫੱਟੇ ਜਿਹੜੇ ਲੱਗੇ ਆ ਰੇੜੇ 'ਚ, ਉਹ ਵੀ ਟੁੱਟ ਗਏ ਨੇ। ਲੇਕਿਨ ਬੰਦੇ ਦਾ ਕਹਿਣਾ ਹੈ ਕਿ ਜੀ ਕੰਮਕਾਰ ਹੈ ਨਹੀਂ, 300 ਦਾ ਗੇੜਾ ਸੀ, ਮੈਂ ਤਾਂ ਤਾਂ ਚੱਕ ਲਿਆ, ਚਾਹੇ ਜਾਨਵਰ ਹੀ ਮਰ ਜੇ। ਕਿੰਨਾ ਕੁ ਜਾਇਜ਼ ਹੈ?
ਨਹੀਂ ਸਰ, ਇਹ ਬਹੁਤ ਗਲਤ ਗੱਲ ਹੈਗੀ ਹੈ। 300 ਨੂੰ ਛੱਡੋ, 300 ਦਾ ਮਿਲਿਆ ਵੀ ਨਹੀਂ ਹੈਗਾ, ਪਰ ਕਿੰਨਾ ਗਲਤ ਕੰਮ ਕੀਤਾ ਬਾਬੇ ਨੇ।
ਬਾਬਾ ਜੀ, ਜਦੋਂ ਤੁਸੀਂ ਇਹ ਚੱਕਿਆ ਸਮਾਨ, ਉਹਨਾਂ ਕੋਲ ਕੋਈ ਇਹਦੀ ਪਰਮਿਸ਼ਨ ਸੀਗੀ ਚੱਕਣ ਦੀ?
ਹਾਂਜੀ।
ਕੋਈ ਲੈਟਰ, ਕੋਈ ਬਿੱਲ, ਕੋਈ ਸਰਕਾਰੀ ਪਰਮਿਸ਼ਨ ਹੋਵੇ?
ਮੈਨੂੰ ਕੀ ਪਤਾ ਸੀ ਬਾਬੂ ਜੀ ਮੈਂ।
ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ ਹੋ?
ਸੀੜੇ ਪਿੰਡ ਆ ਸਾਡੇ।
ਸੀੜੇ ਪਿੰਡ ਦੇ ਹੋ?
ਹਾਂਜੀ।
ਅੱਛਾ, ਕੀ ਨਾਮ ਹੈ ਤੁਹਾਡਾ?
ਅਜਮੇਰ।
ਅਜਮੇਰ ਜੀ, ਜਦੋਂ ਤੁਸੀਂ ਇਹ ਚੱਕਿਆ, ਉਹਨੇ ਤੁਹਾਨੂੰ ਕਿਹਾ ਨਹੀਂ ਕਿ ਇਹ ਸਰਕਾਰੀ ਚੀਜ਼ ਹੈ ਬਾਬਾ ਜੀ, ਇਹ ਉੱਥੇ ਪਹੁੰਚਾਣੀ ਆ? ਤੁਸੀਂ ਬਿਨਾਂ ਕਿਤੇ ਚੱਕ ਕੇ ਇੱਦਾਂ ਹੀ ਚੱਕ ਲਿਆ?
ਮੈਨੂੰ ਪੜ੍ਹਿਆ ਨਹੀਂ, ਉਹ ਕਰੇਨ ਨੇ ਲਾਤਾ, ਮੈਨੂੰ ਕਹਿੰਦੇ ਆ ਜਾ ਉੱਥੇ ਖੜਦੇ ਉਹ ਨਾਲ ਨਾਲ ਆਏ ਸੀ, ਨਾਲ ਨਾਲ ਗਏ ਨੇ।
ਜਿਹੜੀ ਚੀਜ਼ 10, 20, 25 ਬੰਦਿਆਂ ਕੋਲ ਨਹੀਂ ਚੱਕੀ ਗਈ, ਕਰੇਨ ਬੁਲਾਣੀ ਪਈ ਚੱਕਣ ਲਈ, ਉਹ ਇੱਕ ਘੋੜਾ ਚੱਕ ਸਕਦਾ ਸੀ?
ਬਾਬੂ ਜੀ, ਕੀ ਕਰੀਏ ਹੁਣ, ਰੋਟੀ ਤਾਂ ਖਾਣੀ ਹੈ।
ਨਹੀਂ, ਰੋਟੀ ਖਾਣੀ, ਆਪਾਂ ਕਿਸੇ ਜਾਨ ਲੈ ਲਾਂਗੇ?
ਹੁਣ ਕੀ ਕਰੀਏ, ਇਹਨੂੰ ਹੀ ਪਾਉਣਾ, ਆਪ ਵੀ ਖਾਣਾ, ਜਵਾਕ ਵੀ ਪਾਲਣੇ।
ਇਹਨੂੰ ਕੀ ਪਾਉਂਦੇ ਹੋਵੋਗੇ ਤੁਸੀਂ? ਐਡਾ ਤਕੜਾ ਐਡਾ ਕੀਤਾ ਹੋਇਆ, ਇਹਨੂੰ ਕੀ ਪਾਉਂਦੇ ਹੋ?
ਉਹ ਠੰਡ ਹੋ ਗਈ, ਦੋ ਤਿੰਨ ਦਿਨ ਪਿਆ ਨਹੀਂ ਗਏ, ਮੀਂਹ ਪੈਂਦਾ ਰਿਹਾ ਦੋ ਤਿੰਨ ਦਿਨ, ਕੁਛ ਪਿਆ ਨਹੀਂ ਘਾਹ ਹਾਂ ਜੀ, ਨਹੀਂ ਘਾਹ ਪਿਆ, ਘਾਹ ਵੱਢ ਕੇ ਲਿਆਉਂਦਾ, ਖੱਤਿਆਂ ਚੋਂ ਪਾ ਦਿੰਦੇ।
ਭੁੱਖਾ ਰਿਹਾ ਇਹ? ਹੋਰ ਕੀ ਪਾਉਂਦੇ ਹੋ ਉਸ ਤੋਂ ਇਲਾਵਾ ਇਹਨੂੰ?
ਦਾਣਾ ਹੀ ਪਾਉਂਦੇ, ਚੋਕਰ ਪਾਉਂਦੇ ਆ ਜੀ, ਤੇ ਉਹ ਛਿਲਕਾ ਛੋਲਿਆਂ ਦਾ ਪਾਉਂਦੇ।
2-3 ਦਿਨ ਤੋਂ ਤੁਸੀਂ ਉਹਨੂੰ ਘਾਹ ਤੇ ਰੱਖਿਆ, ਉਸ ਤੋਂ ਬਾਅਦ ਇੰਨਾ ਇਹਦੇ ਤੇ ਵਜਨ ਲਾਤਾ, ਕਿੰਨਾ ਕੁ ਸਹੀ ਹੈ? ਜਾਇਜ਼ ਆਤਮਾ ਮੰਨਦੀ ਹੈ?
ਕੀ ਕਰੀਏ ਬਾਬੂ?
ਪਰਮਾਤਮਾ ਨੂੰ ਕੀ ਜਵਾਬ ਦਵੋਗੇ ਜਿੱਦਣ ਉੱਤੇ ਉਹਦੀ ਕਚਹਿਰੀ 'ਚ ਹਾਜ਼ਰ ਨਾਜ਼ਰ ਹੋਵੋਗੇ? ਉਹ ਪੁੱਛੇਗਾ ਕਿ ਹੁਣ ਤੈਨੂੰ ਘੋੜਾ ਬਣਾ ਕੇ ਭੇਜ ਦਈਏ ਥੱਲੇ, ਤੇਰੇ ਤੇ ਇੰਨਾ ਇੰਨਾ ਮਾਲ ਲੱਦਿਆ ਜਾਵੇ, ਕਿੰਨਾ ਕੁ ਜਾਇਜ਼ ਲੱਗੇਗਾ?
ਕੀ ਪਤਾ ਬਾਬੂ ਜੀ ਹੁਣ ਕਿ
ਤੂੰ ਲੈਣ ਉਹ ਲੈਣ ਹੈ ਨਹੀਂ ਕਾਗਜ਼, ਹਾਂ ਕਾਗਜ਼।
ਕੁਛ ਵੀ ਨਹੀਂ ਦਿੱਤਾ ਗਾ।
ਇਹਦਾ ਕੋਈ ਕਾਗਜ਼, ਕੋਈ ਕੁਛ ਨਹੀਂ ਹੈ।
ਕੁਛ ਨਹੀਂ, ਕੁਛ ਨਹੀਂ ਦਿੱਤਾ।
ਜੇ ਹੁਣ ਪੁਲਿਸ ਆ ਕੇ ਤੁਹਾਨੂੰ ਫੜ ਲਵੇ ਤੇ ਕਵੇ ਵੀ ਇਹਦਾ ਪਰਚਾ ਦਰਜ ਹੋਊਗਾ ਤੁਹਾਡੇ ਬਾਬੇ ਦੀ ਚੋਰੀ ਦਾ ਸਮਾਨ ਲੈ ਕੇ, ਫਿਰ ਕੀ ਕਰੋਗੇ?
ਬਾਬਾ ਫੜਿਆ।
ਉਹ ਬੰਦੇ ਹੈ ਨਹੀਂ, ਲੱਭੇ ਨਹੀਂ ਬੰਦੇ, ਮੈਂ ਜਾ ਗਿਆ ਪੰਪ ਤੇ।
ਉਹਨਾਂ ਦਾ ਕੋਈ ਫੋਨ ਨੰਬਰ ਹੈਗਾ ਤੁਹਾਡੇ ਕੋਲ?
ਕੁਛ ਵੀ ਨਹੀਂ ਦਿੱਤਾ ਮੈਨੂੰ ਤਾਂ, ਕਹਿੰਦੇ ਆ ਜਾ ਉੱਥੇ ਫਲਾਨੇ ਤੋਂ ਆ ਜਾ, ਮੈਂ ਕਿਹਾ ਆ ਜਾਣਾ ਯਾਰ।
ਤੁਸੀਂ ਕਿੱਥੋਂ ਚੱਕਿਆ, ਕਿੱਥੋਂ ਸੀ ਇਹ?
ਇਹ ਬਸਤੀ ਚੋਂ ਪੁਲ ਹੈ ਨਹੀਂ, ਉਹਦੇ ਨਾਲੋਂ ਚੱਕਿਆ ਸੀਗਾ, ਪੰਪ ਦੇ ਸਾਹਮਣੇ।
ਪੰਪ ਦੇ ਸਾਹਮਣੇ ਹੋ।
ਇੱਥੇ ਕਾਲੀ ਸੜਕ ਤੇ ਲਾਉਣਾ ਸੀਗਾ।
ਹਾਂ, ਉਹ ਕਾਲੀ ਤੇ ਲਵਾਇਆ ਨਹੀਂ ਉਹਨਾਂ ਨੇ?
ਨਹੀਂ।
ਕੀ ਕਹਿੰਦੇ?
ਉਹ ਕਹਿੰਦੇ ਵਾਪਸੀ ਉੱਥੇ ਹੀ ਲੈ ਜਾ।
ਉੱਥੇ ਹੀ ਲੈ ਜਾ, ਅਸੀਂ ਲੈਣਾ ਨਹੀਂ ਹੈ।
ਹਾਂਜੀ।
ਤੇ ਬਾਬਾ ਜੀ, ਤੁਹਾਨੂੰ ਨਹੀਂ ਪਤਾ ਇਹ ਸਰਕਾਰੀ ਚੀਜ਼ ਹੈ? ਤੁਸੀਂ ਕਿੰਨੀ ਉਮਰ ਹੈ ਤੁਹਾਡੀ?
ਮੈਨੂੰ ਕੀ ਪਤਾ ਜੀ, ਮੈਂ ਕਿਤੇ ਹੋ ਗਏ ਹੁਣ 70 ਕੁ ਸਾਲ ਦੇ।
ਨਹੀਂ, ਉਮਰ ਕਿੰਨੀ ਹੈ ਤੁਹਾਡੀ ਇਸ ਟਾਈਮ? 70 ਸਾਲ ਉਮਰ ਹੈ ਬਾਬਾ ਜੀ, ਤੁਹਾਨੂੰ ਇਹਦਾ ਪਤਾ ਹੋਊਗਾ। ਉਹ ਦੇਖੋ ਪੋਲ ਉਹਦੇ ਨਾਲ ਦੇ ਲੱਗੇ ਹੋਏ ਨੇ ਸਾਰੇ, ਉਹ ਆਹ ਪੋਲ ਸਾਰੇ ਦੇ ਨਾਲ ਦੇ ਨੇ, ਉਹਦਾ ਉੱਪਰਲਾ ਹਿੱਸਾ ਲਾਈਟਾਂ ਲੱਗੀਆਂ, ਆਹ ਖਾਲੀ ਪਿਆ ਸਾਰਾ ਪੋਲ।
ਉਹ ਪੋਲ ਲੱਗਿਆ ਉਹਦੇ।
ਇਹ ਸਰਕਾਰੀ ਪੋਲ ਨੇ।
ਬਾਬੂ ਜੀ, ਪਤਾ ਹੁੰਦਾ ਮੈਂ ਕਾਹਨੂੰ ਲੱਦਣਾ, ਮੇਰਾ ਜ਼ਰੂਰ।
ਬਾਬਾ ਨੂੰ ਪਤਾ ਚੰਗਾ ਪਤਾ ਪੋਲ।
ਬਾਬਾ ਜੀ, ਸਹੀ ਸਹੀ ਦੱਸੋ ਕਿੰਨੇ ਪੈਸੇ ਕੀਤੇ ਸੀ ਬੰਦੇ ਨੇ? 300 ਰੁਪਏ।
300 ਰੁਪਏ ਕਿਤੇ।
300 ਰੁਪਏ ਇੰਨਾ ਭਾਰ ਕੋਈ ਟਰੱਕ ਵਾਲਾ ਵੀ ਨਹੀਂ ਲੈ ਕੇ ਜਾਂਦਾ, ਤੇ ਤੁਸੀਂ ਘੋੜੇ ਤੇ ਲੱਦਤਾ।
ਬਾਬੂ ਜੀ, ਕੀ ਕਰੀਏ, ਭੁੱਖੇ ਮਰਦੇ, ਕੰਮ ਹੈ ਕੋਈ ਹੈ ਨਹੀਂ ਹੁਣ ਕਰੀਏ ਕੀ?
ਬਾਬਾ ਜੀ, ਸੱਚ ਬੋਲੋ।
ਕੰਮ ਹੈ ਨਹੀਂ, ਸੱਚ ਬੋਲਦਾ ਮੈਂ।
ਇਹ ਜਾਨਵਰ ਹੈ, ਇਹਦੀ ਬਦਦੁਆ ਜਦੋਂ ਲੱਗ ਗਈ ਨਾ ਬਾਬਾ ਜੀ, ਇਸ ਉਮਰ ਤੇ ਆਹ ਕਰ ਰਹੇ ਹੋ, ਅਗਲੀ ਉਮਰ ਪਤਾ ਨਹੀਂ ਕੀ ਕਰਨਾ ਪਏਗਾ।
ਬਹੁਤ ਦਵਾਈ
ਠੀਕ ਹੈ, ਆ ਤੁਸੀਂ ਅਸੀਂ ਤਾਂ ਬੋਲ ਕੇ ਦੱਸ ਸਕਦੇ ਹਾਂ, ਤੁਸੀਂ ਬੋਲ ਕੇ ਦੱਸ ਸਕਦੇ ਹੋ ਕਿ ਮੈਨੂੰ ਆਹ ਦੁੱਖ ਆ, ਤਕਲੀਫ ਹੈ, ਮੈਂ ਬਿਮਾਰ ਆ, ਮੈਨੂੰ ਬੁਖਾਰ ਹੈ, ਲੇਕਿਨ ਇਹ ਨਹੀਂ ਦੱਸ ਸਕਦਾ। ਇਹਦੇ ਕੋਲ ਕੋਈ ਉਹੀ ਲੈਂਗੁਏਜ ਜਿਹੜੀ ਆਪਾਂ ਸਮਝ ਸਕੀਏ।
ਨਹੀਂ, ਇਹ ਸੇਵਾ ਦਾ ਕਰਦਾ ਯਾਰ।
ਇਹਦੀਆਂ ਅੱਖਾਂ 'ਚੋਂ ਵਗਦੇ ਅਥਰੂ ਦੇਖ।
ਬੰਦੇ ਨੂੰ ਪਛਾਣ ਨਹੀਂ, ਬੰਦੇ ਕਿਹੜੇ ਬੰਦੇ ਆ?
ਕੋਈ ਹੈ ਨਹੀਂ ਬੰਦੇ ਪਛਾਣਨਾ ਹੈ ਨਹੀਂ, ਹੁਣ ਚੱਕਣਗੇ ਤਾਂ ਹੈ।
ਨਹੀਂ, ਬੰਦੇ ਦੱਸ ਕਿਹੜੇ ਬੰਦੇ ਆ?
ਦਰਦ ਬਾਬਾ ਹਰ ਚੀਜ਼ ਦੇ ਹੁੰਦਾ, ਦਰਦ ਤੁਹਾਡੇ ਵੀ ਹੁੰਦਾ, ਮੇਰੇ ਵੀ ਹੁੰਦਾ ਤੇ ਇਸ ਜਾਨਵਰ ਦੇ ਵੀ ਹੁੰਦਾ। ਦੇਖੋ ਉਹਦੀ ਅੱਖਾਂ 'ਚੋਂ ਵਗ ਜੇ, ਦੇਖੋ ਅਥਰੂ ਦੇਖੋ, ਤੁਹਾਨੂੰ ਦਿਖਾ ਰਿਹਾ, ਇੱਧਰ ਆਓ, ਆਹ ਦਿਖਾਓ ਤੁਹਾਨੂੰ, ਦੇਖੋ ਇੱਧਰ ਆਓ, ਅੱਗੇ ਆਓ ਮਾੜਾ ਜਿਹਾ, ਦੇਖੋ ਮਾੜਾ ਜਿਹਾ। ਨਹੀਂ ਨਹੀਂ, ਹੁਣ ਕਿਉਂ ਸਾਫ਼ ਕਰ ਰਹੇ ਹੋ? ਇਹਦਾ ਪਹਿਲਾਂ ਦੇਖਣਾ ਸੀ ਨਾ। ਆਹ ਦੇਖੋ,
ਉਹਦੇ ਕੋਲ ਤੁਰਿਆ ਵੀ ਨਹੀਂ ਜਾਂਦਾ ਘੋੜੇ ਕੋਲ ਤੋਂ।
ਇਹਨੂੰ ਮਾੜਾ ਚਲਾ ਕੇ ਦਿਖਾਓ, ਅੱਗੇ ਨੂੰ ਕਰੋ ਤਾਂ ਮਾੜਾ ਜਿਹਾ।
ਲੱਤਾਂ ਹੀ ਵਿੰਗੀਆਂ ਹੋਈਆਂ ਪਈਆਂ ਹੁੰਦੀਆਂ ਘੋੜੇ ਦੀਆਂ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘੋੜਾ ਹੈ ਜਿਹੜਾ ਕਿ ਪ੍ਰੋਪਰਲੀ ਚੱਲ ਕੇ ਦੇਖਦੇ ਹਾਂ ਚੱਲਦਾ ਠੀਕ ਠਾਕ ਹੈਗਾ ਕਿ ਨਹੀਂ। ਚਲਾਓ ਜੀ ਮਾੜਾ ਚਲਾ ਕੇ ਦੇਖੋ ਬਾਬਾ ਜੀ, ਠੀਕ ਹੈ ਇਹ? ਸੋ ਕਿਤੇ ਨਾ ਕਿਤੇ ਮੁਲਾਜ਼ਮ ਜਿਹੜੇ ਪਹੁੰਚ ਚੁੱਕੇ ਨੇ, ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਮਾਲ ਹੈ ਇਹ ਆਖਰ ਸਰਕਾਰੀ ਮਾਲ ਕਿੱਥੋਂ ਲਿਆਂਦਾ ਤੇ ਕਿੱਥੇ ਲਿਜਾਇਆ ਜਾ ਰਿਹਾ ਸੀ। ਜਿਹੜਾ ਬਾਬਾ ਉਹਦਾ ਕਹਿਣਾ ਹੈ ਕਿ ਮੈਨੂੰ ਕੁਝ ਬੰਦੇ ਮਿਲੇ, ਉਹਨਾਂ ਨੇ ਮਾਲ ਮੈਨੂੰ ਬਸਤੀ ਯੋਧੇਵਾਲ ਤੋਂ ਲਦਵਾਤਾ ਤੇ ਕਾਲੀ ਸੜਕ ਤੇ ਛੱਡਣਾ ਸੀ, ਲੇਕਿਨ ਕਾਲੀ ਸੜਕ ਤੇ ਜਿੱਥੇ ਮਾਲ ਛੱਡਣਾ ਸੀ ਉਹਨਾਂ ਨੇ ਇਸ ਮਾਲ ਨੂੰ ਲੁਹਾਉਣ ਤੋਂ ਇਨਕਾਰ ਕਰ ਦਿੱਤਾ। ਸ਼ਾਇਦ ਕੋਈ ਕਬਾੜੀਆ ਹੋਏਗਾ ਜਿੱਥੇ ਇਸ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਸਨੇ ਸਰਕਾਰੀ ਮਾਲ ਦੇਖ ਕੇ, ਇੰਨਾ ਵੱਡਾ ਮਾਲ ਦੇਖ ਕੇ ਰੱਖਣ ਦੀ ਹਿੰਮਤ ਨਾ ਕੀਤੀ ਤੇ ਜਿਹੜਾ ਵਾਪਸ ਇਹਨੂੰ ਲਦਵਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜੇ ਮਜ਼ਬੂਤ ਫੱਟੇ ਨੇ ਉਹਦਾ ਬਣਿਆ ਹੋਇਆ ਇਹ ਰੇੜਾ ਜਿਹੜਾ ਖਿਲਰ ਕੇ ਕੱਲਾ ਕੱਲਾ ਫੱਟਾ ਹੋ ਗਿਆ। ਸੋਚੋ ਜਿਹੜਾ ਇਹਦੇ ਵਿੱਚ ਕਿੰਨਾ ਜਿਹੜਾ ਵਜ਼ਨ ਹੋਏਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸ਼ਿਵਪੁਰੀ ਚੌਂਕ ਤੋਂ ਖੜ ਰਹੇ ਹਾਂ। ਭਾਜੀ ਇੱਥੇ ਪਹੁੰਚੇ ਹੋ, ਅਸੀਂ ਫੋਨ ਕੀਤਾ ਤੁਹਾਨੂੰ, ਇਹ ਕਿੰਨਾ ਕੁ ਜਾਇਜ਼ ਹੈ ਭਾਜੀ ਇੱਕ ਜਾਨਵਰ ਤੇ ਇੰਨਾ ਇੰਨਾ ਤਸ਼ੱਦਦ ਕਰਨਾ?
ਇਹ ਉਹਨਾਂ ਨੇ
ਕੀ ਦੱਸ ਸਕਦਾ ਜੀ?
ਹਾਂਜੀ,
ਚੰਗਾ ਭਲਾ ਮੈਂ ਤੁਰ ਕੇ ਗਿਆ ਨਾਲ ਹੋਰ।
ਉਹ ਜਨਾਬ ਨੂੰ ਪੁੱਛੋ।
ਨਹੀਂ ਤੁਸੀਂ ਪਹੁੰਚੇ ਹੋ ਮੌਕੇ ਤੇ, ਇੱਕ insaniyat ਨਾਤੇ ਦੱਸੋ, ਮੁਲਾਜ਼ਮ ਨਾਤੇ ਨਾ ਦੱਸੋ।
ਨਹੀਂ, ਹੈ ਤੇ ਸਰ ਗਲਤੀ ਆ ਵੀ ਇੰਨਾ ਭਾਰ ਥੋੜਾ ਲੱਦਣਾ ਚਾਹੀਦਾ।
ਇਹ ਜਾਇਜ਼ ਹੈ ਭਾਜੀ? ਇਹਦੀ ਇਹ ਘੋੜੇ ਇਹਦੀ ਦੇਖੋ, ਇਹਦਾ ਸਰੀਰ ਦੇਖੋ ਤੇ ਤਕਰੀਬਨ 8 ਤੋਂ 10 ਕੁਇੰਟਲ ਦਾ ਉਸ ਜਿਹੜਾ ਖੰਭਾ, ਇੱਕ ਸਰਕਾਰੀ ਖੰਭਾ ਨਾਲੇ ਇਹ ਗਵਰਨਮੈਂਟ ਦਾ ਖੰਭਾ ਹੈ।
ਹਾਂਜੀ ਸਰ।
ਤੁਹਾਨੂੰ ਲੱਗਿਆ ਪਤਾ ਕੁਛ ਇਹ ਸਰਕਾਰੀ ਹੈ ਕਿ ਪ੍ਰਾਈਵੇਟ ਹੈ? ਇਹਦਾ ਕੋਈ ਬਿੱਲ ਵਗੈਰਾ ਕੁਛ ਹੈ ਨਾ ਕੋਲ?
ਸਰ ਚੈੱਕ ਕਰਦੇ ਆ, ਪਤਾ ਕਰ ਲੈਂਦੇ ਆ ਇਹਨਾਂ ਨੂੰ।
ਅੱਛਾ, ਹਜੇ ਪਤਾ ਕਰੋ।
ਬਾਬਾ ਜੀ, ਤੁਸੀਂ ਕਿੱਥੋਂ ਲੈ ਕੇ ਕਿੱਥੋਂ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
ਆ ਪੰਪ ਦੇ ਸਾਹਮਣੇ ਲੜੇ ਬਸਤੀ।
ਨਹੀਂ ਨਹੀਂ, ਇਹ ਕਿੱਥੋਂ ਲੈ ਕੇ ਆਏ ਖੰਭਾ ਤੁਸੀਂ?
ਬਸਤੀ ਚੌਂਕ ਚੋਂ ਲੱਦ ਕੇ ਨਾ ਇੱਧਰ ਜਾਣਾ ਸੀਗਾ ਕਾਲੀ ਸੜਕ ਤੇ।
ਅੱਛਾ।
ਤੇ ਉੱਥੇ ਉਹਨਾਂ ਨੇ ਲਹਾਇਆ ਨਹੀਂ, ਉਹ ਕਹਿੰਦੇ ਵਾਪਸੀ ਉੱਥੇ ਲੈ ਜਾਓ ਕਹਿੰਦਾ।
ਜਿੱਥੋਂ ਲੈ ਕੇ ਆਏ ਹੋ ਉੱਥੇ ਹੀ ਵਾਪਸ ਜਾਓ?
ਹਾਂਜੀ।
ਅੱਛਾ।
ਤੇ ਮੈਂ ਉੱਥੇ, ਮੈਂ ਕਿਹਾ ਚੱਲ ਉੱਥੇ ਬੰਦਿਆਂ ਨੇ ਚੜਾਈ ਚੜਾਤਾ ਵੀ ਕਾਲੀ ਸੜਕ ਵਾਲੀ।
ਬੰਦੇ ਨੇ ਧੱਕਾ ਲਾ ਕੇ ਚੜਾਇਆ?
ਹਾਂਜੀ।
ਅੱਛਾ, ਉਹ ਕੱਲਾ ਘੋੜਾ ਖਿੱਚ ਨਹੀਂ ਪਾਇਆ ਉੱਥੇ ਵੀ, ਹਨਾ?
ਨਾ ਜੀ।
ਹੈ?
ਹਾਂਜੀ।
ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖਦੇ ਹਾਂ ਘੋੜਾ ਜਿਹੜਾ ਵਿਚਾਰਾ ਚੱਲ ਪਾਉਂਦਾ ਜਾਂ ਨਹੀਂ ਪਾਉਂਦਾ ਹੈ। ਇੱਕ ਸਾਈਡ ਜਿਹੜੀ ਘੋੜੇ ਦੀ ਤਕਰੀਬਨ ਉਹ ਖਤਮ ਹੋ ਗਈ, ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਦਿਖਾ ਰਹੇ, ਸਾਂਝੀਆਂ ਕਰ ਰਹੇ ਹਾਂ। ਉਹ ਦੇਖੋ, ਲੱਤ ਜਿਹੜੀ ਆ ਪ੍ਰੋਪਰਲੀ ਫ੍ਰੈਕਚਰ ਹੋ ਗਈ ਹੈ, ਲੇਕਿਨ insaniyat ਜਿਹੜੀ ਆ ਉਹ ਸ਼ਰਮਸਾਰ ਹੁੰਦੀ ਨਜ਼ਰ ਜ਼ਰੂਰ ਆਈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜਿਹੜਾ ਘੋੜਾ ਉਸ ਨੂੰ ਹੁਣ ਚਲਾ ਕੇ ਦੇਖਿਆ ਜਾ ਰਿਹਾ, ਲੇਕਿਨ ਇੱਕ ਲੱਤ ਜਿਹੜੀ ਹੈ ਉਹਦੀ ਉਹ ਪ੍ਰੋਪਰਲੀ ਲੱਗਦਾ ਹੈ ਕਿ ਜਿਹੜੀ ਹੈ ਕਾਫੀ ਉਹਨੂੰ ਸੱਟ ਲੱਗੀ ਹੈ। ਸੋ ਕਿਤੇ ਨਾ ਕਿਤੇ ਇਨਸਾਨੀਅਤ ਦੀ ਜਿਹੜੀ ਇਨਸਾਨੀਅਤ, ਉਹ ਇਨਸਾਨ ਦੀ ਜਿਹੜੀ ਇਨਸਾਨੀਅਤ ਉਹ ਮਰਦੀ ਹੋਈ ਨਜ਼ਰ ਜ਼ਰੂਰ ਆਈ ਹੈ। ਇੱਕ ਇਹੋ ਜਿਹਾ ਜਾਨਵਰ ਜਿਹੜਾ ਨਾ ਤਾਂ ਬੋਲ ਕੇ ਦੱਸ ਸਕਦਾ ਕਿ ਮੈਨੂੰ ਦੁੱਖ ਤਕਲੀਫ ਕੀ ਹੈ, ਮੈਂ ਬਿਮਾਰ ਹਾਂ, ਠੀਕ ਹਾਂ, ਭੁੱਖਾ ਹਾਂ, ਰਜਿਆ ਹਾਂ, ਲੇਕਿਨ ਲੋਕ ਆਪਣੇ ਪੈਸੇ ਕਮਾਉਣ ਦੇ ਚੱਕਰ 'ਚ ਇਹ ਜਾਨਵਰਾਂ ਨਾਲ ਇਹੋ ਜਿਹੀ ਜਿਹੜੀ ਹੈਵਾਨੀਅਤ ਦਿਖਾਉਂਦੇ ਨੇ। ਇਹ ਬਾਬਾ ਜਿਹਦੀ ਉਮਰ ਤਕਰੀਬਨ 70 ਸਾਲ ਦੱਸੀ ਜਾ ਰਹੀ ਹੈ, ਉਸ ਨੂੰ 70 ਸਾਲ ਦੇ ਬਾਅਦ ਵੀ ਇਹ ਨਹੀਂ ਪਤਾ ਲੱਗਿਆ ਕਿ ਜਿਹੜਾ ਜਾਨਵਰ ਹੈ ਇਹਨੂੰ ਕਿਵੇਂ ਰੱਖਣਾ ਹੈ, ਇਹਦੇ ਨਾਲ ਕਿਵੇਂ ਇਸ ਤੋਂ ਕੰਮ ਲੈਣਾ ਹੈ। ਜਿਹੜਾ ਜਾਨਵਰ 1 ਤੋਂ 1.5 ਕੁਇੰਟਲ ਜਿਹੜਾ ਵਜ਼ਨ ਲੱਦ ਸਕਦਾ, ਉਹਦੇ ਤੇ ਇਹ ਤਕਰੀਬਨ 8-9 ਕੁਇੰਟਲ ਦਾ ਜਿਹੜਾ ਖੰਭਾ ਹੈ ਉਹ ਲੱਦ ਕੇ ਲਿਜਾ ਰਿਹਾ ਸੀ ਤੇ ਜਿਹੜਾ ਘੋੜਾ ਉਹ ਵਿਚਕਾਰ ਸੜਕ ਤੇ ਡਿੱਗ ਪੈਂਦਾ ਹੈ ਤੇ ਕਿਤੇ ਉਹਨੂੰ ਕਾਫੀਆਂ ਸੱਟਾਂ ਵੀ ਲੱਗਦੀਆਂ ਨੇ। ਸੋ ਬਣੇ ਰਹੋ ਕੈਮਰਾਮੈਨ ਗੁਰਚਰਨ ਦੇ ਨਾਲ, ਕਰਮਵੀਰ ਸ਼ਰਮਾ ਦੀ ਰੋਡ, ਲੁਧਿਆਣਾ, ਪੰਜਾਬ।